ਹਾਂਜੀ ਐਸਪੀਰੈਂਟ, ਇੱਕ ਵਾਰ ਫਿਰ ਤੋਂ ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਇਆ। ਐਸਐਸਸੀ ਨੇ ਆਪਦਾ ਜੋ ਸਾਲਾਨਾ ਕੈਲੰਡਰ ਜੋ ਜਾਰੀ ਕੀਤਾ, ਤਾਂ ਉਹ ਦੋ ਹਜ਼ਾਰ ਪੱਚੀ ਛੱਬੀ ਦਾ ਆ ਚੁੱਕਿਆ। ਤਾਂ ਇਹਦੇ ਵਿੱਚ ਆਪਾਂ ਚਰਚਾ ਕੀ ਕਰਨੀ ਹੈ? ਬੇਸਿਕਲੀ ਆਪਾਂ ਕੈਲੰਡਰ ਦਾ ਦੇਖਣਾ ਹੀ ਦੇਖਣਾ ਵੀ ਕਿਹੜੀ ਕਿਹੜੀ ਪੋਸਟ ਦੀ ਐਡਵਰਟਾਈਜ਼ਮੈਂਟ ਕਦੋਂ ਆਊਗੀ ਜਾਂ ਉਹਦਾ ਪੇਪਰ ਕਦੋਂ ਕੰਡਕਟ ਕੀਤਾ ਜਾਊਗਾ, ਠੀਕ ਹੈ। ਤਾਂ ਬਟ ਇਸ ਦੇ ਨਾਲ ਨਾਲ ਜਿਹੜੀਆਂ ਟੌਪ ਲੈਵਲ ਦੀਆਂ ਪੋਸਟਾਂ ਹੁੰਦੀਆਂ, ਜਿਹੜੇ ਕਿ SSC CGL ਲੈਂਦਾ, SSC CHSL ਹੋ ਗਿਆ, ਠੀਕ ਹੈ ਜੀ, SSC CPO ਹੋ ਗਿਆ, SSC GD ਹੋ ਗਿਆ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਜੋ ਵੀ ਜਿਵੇਂ SSC MTS ਹੋ ਗਿਆ, ਇਹਦੀਆਂ ਜੋ ਵੀ Exam pattern ਕੀ ਰਹੂਗਾ, ਇਹਦਾ ਪ੍ਰੋਸੈਸ ਕੀ ਰਹੂਗਾ, ਜਾਂ ਇਹਦੇ ਵਿੱਚ ਦੋ ਹਜ਼ਾਰ ਚੌਵੀ ਵਿੱਚ ਪੋਸਟਾਂ ਕਿਹੜੀਆਂ ਰਹੀਆਂ, ਜਾਂ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਪੋਸਟਾਂ ਹੁੰਦੀਆਂ। ਫੋਰ ਐਗਜ਼ਾਮਪਲ CGL 'ਚ ਕਿਹੜੀਆਂ ਪੋਸਟਾਂ, MTS 'ਚ ਕਿਹੜੀਆਂ-ਕਿਹੜੀਆਂ ਪੋਸਟਾਂ, CPO 'ਚ ਕਿਹੜੀਆਂ-ਕਿਹੜੀਆਂ ਪੋਸਟਾਂ, ਯਾਨੀ ਕਿ ਤੁਹਾਨੂੰ ਇੱਕੋ ਹੀ ਵੀਡੀਓ ਵਿੱਚ ਸਾਰੇ ਹਰ ਇੱਕ ਜੋ ਤੁਹਾਡੇ ਸਵਾਲ ਹੁੰਦੇ ਆਮ ਸਟੂਡੈਂਟ ਦੇ, ਉਹ ਆਪਾਂ ਕੀ ਆ ਜੀ ਸੋਲਵ ਕਰਾਂਗੇ। ਤਾਂ ਤੁਹਾਡੀ ਹਰ ਇੱਕ ਜਿਹੜੀ ਆ ਅ, ਅ, ਮਦਦ ਕਰਨ ਦੀ ਇੱਥੇ ਕੀ ਹੈ ਕੋਸ਼ਿਸ਼ ਕੀਤੀ ਜਾਊਗੀ। ਤਾਂ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਕੰਬਾਈਨਡ ਗ੍ਰੈਜੂਏਟ ਲੈਵਲ, ਯਾਨੀ ਕਿ CGL ਦੀ ਆਪਾਂ ਗੱਲ ਕਰਦੇ ਹਾਂ। ਤਾਂ CGL 'ਚ ਯਾਦ ਰੱਖਣਾ, ਜਿਹੜਾ ਐਗਜ਼ਾਮ ਦਾ ਪ੍ਰੋਸੈਸ ਕੀ ਰਹਿਣ ਵਾਲਾ ਹੈ, ਉਹਦੇ ਵਿੱਚ ਟਾਇਰ ਵਨ ਹੁੰਦਾ ਜੀ, ਜਿਹੜਾ ਪ੍ਰੀਲਿਮ ਜਿਹੜਾ ਪ੍ਰੀਲਿਮਸ ਐਗਜ਼ਾਮ ਹੁੰਦਾ ਬੇਸਿਕਲੀ। ਟਾਇਰ ਟੂ ਆ, ਉਹਦੇ ਵਿੱਚ ਮੇਨ ਐਗਜ਼ਾਮ ਹੁੰਦਾ, ਠੀਕ ਹੈ ਜੀ। ਤੇ ਕਈ ਜੌਬ ਵਿੱਚ ਕੀ ਹੈ ਜੀ, ਉਹ ਟਾਇਰ ਥ੍ਰੀ ਤੇ ਟਾਇਰ ਫੋਰ ਹੀ ਮੰਗ ਲੈਂਦੇ ਆ, ਯਾਨੀ ਕਿ ਟਾਇਰ ਥ੍ਰੀ ਵਿੱਚ ਕੁਝ ਨਾ ਕੁਝ ਡਿਸਕ੍ਰਿਪਟਿਵ ਹੁੰਦਾ ਜੀ, ਠੀਕ ਹੈ। ਤੇ ਟਾਇਰ ਫੋਰ ਤੁਹਾਡਾ ਸਕਿੱਲ ਚੈੱਕ ਵਗੈਰਾ ਕੀਤਾ ਜਾਂਦਾ, ਜਿਹਦੇ ਵਿੱਚ ਤੁਹਾਡਾ ਕੀ ਆ ਕੰਪਿਊਟਰ ਪ੍ਰੋਫੀਸ਼ੀਐਂਸੀ ਦਾ ਟੈਸਟ ਵੀ ਉਹ ਲੈ ਸਕਦੇ ਆ। ਬਟ ਟਾਇਰ ਵਨ, ਟਾਇਰ ਟੂ ਕੀ ਹੈ ਕੰਪਲਸਰੀ ਆ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਇਹਦੀ ਕੁਆਲੀਫਿਕੇਸ਼ਨ ਦੀ, ਤਾਂ ਗ੍ਰੈਜੂਏਸ਼ਨ ਕਿਸੇ ਵੀ ਯੂਨੀਵਰਸਿਟੀ ਤੋਂ ਤੁਹਾਡੀ ਮਾਨਤਾ ਪ੍ਰਾਪਤ ਡਿਗਰੀ ਹੋਣੀ ਚਾਹੀਦੀ ਆ। ਇਸ ਤੋਂ ਇਲਾਵਾ ਅਠਾਰਾਂ ਤੋਂ ਲੈ ਕੇ ਬੱਤੀ ਤੁਹਾਡੀ ਏਜ ਲਿਮਟ ਹੋਣੀ ਚਾਹੀਦੀ ਆ। ਹਾਂ, ਐਸਸੀ, ਐਸਟੀ ਜਾਂ ਫਰੀਡਮ ਫਾਈਟਰ ਜਿਹੜੇ ਵੀ ਹੈਗੇ ਆ, ਉਹਨਾਂ ਦੀ ਏਜ ਰਿਲੈਕਸੇਸ਼ਨ ਹੁੰਦੀ ਆ, ਠੀਕ ਹੈ, ਬਟ ਅਠਾਰਾਂ ਤੋਂ ਬੱਤੀ ਹੈ ਜੀ। ਜੇ ਆਪਾਂ ਇਹਦੇ ਅੰਡਰ ਪੋਸਟ ਦੀ ਗੱਲ ਕਰੀਏ, ਹੁਣ ਆਹ ਅਸਲੀ ਗੱਲ ਹੀ ਹੈ। ਹੁਣ ਇਹ ਕਹਾਣੀ ਕਿ ਜੀ ASO ਤੁਸੀਂ ਲੱਗ ਸਕਦੇ ਹੋ, ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਠੀਕ ਹੈ ਜੀ, ਬਹੁਤ ਲੈਵਲ ਟੌਪ ਲੈਵਲ ਦੀ ਪੋਸਟ ਆ। ਐਗਜ਼ਾਮੀਨਰ ਤੁਸੀਂ ਲੱਗ ਸਕਦੇ ਹੋ। ਸਬ ਇੰਸਪੈਕਟਰ ਬਣਨ ਦਾ ਤੁਹਾਡੇ ਕੋਲ ਮੌਕਾ ਹੈ ਸੀਬੀਆਈ ਚ, ਨਾਰਕੋਟਿਕਸ, ਐਨਆਈਏ, ਠੀਕ ਹੈ। ਜਿਹੜਾ ਤੁਸੀਂ ਮੂਵੀਆਂ 'ਚ ਦੇਖਦੇ ਹੋ ਵੀ ਆਹ ਹੁੰਦਾ, ਤਾਂ ਤੁਸੀਂ ਖੁਦ ਬਣ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਇੰਸਪੈਕਟਰ ਤੁਸੀਂ ਸੈਂਟਰਲ ਐਕਸਾਈਜ਼ ਦਾ, ਪ੍ਰੀਵੈਂਟਿਵ ਅਫਸਰ ਤੇ ਬਹੁਤ ਟੌਪ ਲੈਵਲ ਦਾ ਕੈਗ ਹੁੰਦਾ ਜੀ, Comptroller and Auditor General of India, ਉਹਦੇ ਵਿੱਚ ਤੁਸੀਂ ਆਡੀਟਰ ਲੱਗ ਸਕਦੇ ਹੋ। ਹਾਂਜੀ, ਇੱਕ ਹੋਰ ਗੱਲ, ਤੁਸੀਂ ਇਨਕਮ ਟੈਕਸ ਅਫਸਰ ਵੀ ਲੱਗ ਸਕਦੇ ਹੋ, ਸੀਬੀਡੀਟੀ ਤੇ ਸੀਬੀਆਈਟੀ, ਯਾਨੀ ਕਿ ਡਾਇਰੈਕਟ ਟੈਕਸ ਵਿੱਚ ਵੀ ਤੇ ਇਨਡਾਇਰੈਕਟ ਟੈਕਸ ਵਿੱਚ ਵੀ। ਸੋ ਟੌਪ ਲੈਵਲ ਦੀਆਂ ਪੋਸਟਾਂ 'ਤੇ ਬਣਨ ਵਾਸਤੇ ਤੁਹਾਡੇ ਕੋਲ ਸੁਨਹਿਰੀ ਮੌਕਾ ਹੈਗਾ। ਇਹ ਜਿੰਨਾ ਵੀ ਐਸਐਸਸੀ ਨੇ ਕੈਲੰਡਰ ਜਾਰੀ ਕੀਤਾ, ਜੂਨ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਹੈ, ਯਾਨੀ ਕਿ ਜੂਨ ਮਹੀਨੇ ਵਿੱਚ ਤੁਹਾਡੇ ਕੋਲ ਬੰਪਰ ਤੁਹਾਡੇ ਕੋਲ ਕੀ ਹੈ ਪੋਸਟਾਂ ਨਿਕਲਣ ਵਾਲੀ ਹੈ। ਜੇ ਆਪਾਂ ਇਹਦੀ ਅਫੀਸ਼ੀਅਲ ਕੈਲੰਡਰ ਦੇ ਅਕੋਰਡਿੰਗ ਟੈਂਟੇਟਿਵ ਦੀ ਅ, ਇਹਨਾਂ ਦੀ ਕੈਲੰਡਰ ਦੀ ਗੱਲ ਕਰੀਏ, ਤਾਂ ਇਹਦੀ ਐਡਵਰਟਾਈਜ਼ਮੈਂਟ ਡੇਟ ਨੌਂ ਜੂਨ ਦੋ ਹਜ਼ਾਰ ਪੱਚੀ ਆ ਤੇ ਕਲੋਜ਼ ਕਰ ਦੇਣਗੇ ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ। ਤਾਂ ਤੁਹਾਡੇ ਕੋਲ ਇੰਨਾ ਸਮਾਂ ਇਹਨਾਂ ਨੇ ਦਿੱਤਾ ਹੋਇਆ।
ਇਸ ਤੋਂ ਇਲਾਵਾ ਜੇ ਆਪਾਂ ਮੰਥ ਐਗਜ਼ਾਮ ਦੀ ਗੱਲ ਕਰੀਏ, ਡੇਟ ਕੀ ਆ, ਉਹ ਤੇਰਾਂ ਅਗਸਤ ਤੋਂ ਲੈ ਕੇ ਤੀਹ ਅਗਸਤ ਤੱਕ ਦੋ ਹਜ਼ਾਰ ਪੱਚੀ ਵਿੱਚ ਇਹ ਸਾਰੇ ਐਗਜ਼ਾਮ ਕੀ ਆ ਜੀ ਲੈ ਲੈਣਗੇ। ਇਹਨਾਂ ਦੀ ਟੈਂਟੇਟਿਵ ਡੇਟ ਪਾਈ ਹੋਈ ਹੈ। ਜੇ ਆਪਾਂ ਦੋ ਹਜ਼ਾਰ ਚੌਵੀ ਦੀਆਂ ਵੈਕੈਂਸੀ ਦੇਖੀਏ ਵੀ ਕਿੰਨੀਆਂ ਆਊਟ ਹੋਈਆਂ ਸੀ, ਸਤਾਰਾਂ ਹਜ਼ਾਰ ਸੱਤ ਸੌ ਸਤਾਈ ਵੈਕੈਂਸੀ ਕੀ ਆ ਆਊਟ ਹੋਈਆਂ ਸੀ, ਤੇ ਇੰਨੀਆਂ ਹੀ ਇਸ ਵਾਰੀ ਜਾਂ ਇਸ ਤੋਂ ਜ਼ਿਆਦੀਆਂ ਪੋਸਟਾਂ ਕੀ ਆ ਤੁਹਾਡੇ ਲਈ ਨਿਕਲ ਸਕਦੀਆਂ। ਤਾਂ ਆਪਦੇ ਆਵੇ ਤੁਹਾਡੇ ਕੋਲ ਬਹੁਤ ਜ਼ਿਆਦਾ ਸੁਨਹਿਰੀ ਮੌਕਾ ਹੈਗਾ। ਹੁਣ ਆਪਾਂ ਜੇ ਅੱਗੇ ਡਿਟੇਲ ਚ ਇਹਦੇ ਜਿਹੜੇ Exam pattern ਆ, ਕਿੱਥੋਂ ਕਿੱਥੋਂ ਕੀ ਆਊਗਾ, ਆਪਾਂ ਉਹ ਚਰਚਾ ਕਰੀਏ ਤਾਂ ਤੁਹਾਡਾ ਸਭ ਤੋਂ ਪਹਿਲਾਂ ਟਾਇਰ ਵਨ ਆ ਜੋ, ਉਹਦੇ ਵਿੱਚ ਜਿਹੜਾ ਪੈਟਰਨ ਕੀ ਆ, ਜਨਰਲ ਇੰਟੈਲੀਜੈਂਸ ਰੀਜ਼ਨਿੰਗ ਪੱਚੀ ਦਾ। ਯਾਦ ਰੱਖਿਓ, ਹਰ ਇੱਕ ਕੁਐਸਚਨ ਜਿਹੜੀ ਵੇਟੇਜ ਹੈਗੀ ਆ ਦੋ ਮਾਰਕਸ ਦੀ ਹੈਗੀ ਆ। ਪੱਚੀ ਤੁਹਾਡੀ ਜਨਰਲ ਅਵੇਅਰਨੈਸ, ਐਪਟੀਟਿਊਡ ਯਾਨੀ ਕਿ ਮੈਥ, ਇੰਗਲਿਸ਼ ਕੰਪਰੀਹੈਂਸ਼ਨ, ਯਾਨੀ ਕਿ ਸੌ ਕੁਐਸਚਨ ਤੁਹਾਨੂੰ ਟਾਇਰ ਵਨ ਚ ਪੁੱਛੇ ਜਾਣਗੇ ਤੇ ਦੋ ਮਾਰਕਸ ਦੇ ਹੋਣਗੇ, ਯਾਨੀ ਕਿ ਦੋ ਸੌ ਦਾ ਹੋ ਗਿਆ। ਸੋ ਖਿਆਲ ਰੱਖਿਓ, ਦੋ ਆਰ ਦਾ ਪੇਪਰ ਹੋਊਗਾ। ਹਾਫ ਮਾਰਕ ਤੁਹਾਡੇ ਕੀ ਹੈ ਜੀ, ਜਿਹੜੀ ਆ ਜ਼ੀਰੋ ਪੁਆਇੰਟ ਪੰਜ ਜ਼ੀਰੋ ਮਾਰਕ negative marking ਆ, ਬਟ ਇਹ ਯਾਦ ਰੱਖਿਓ ਸਿਰਫ ਕੁਆਲੀਫਾਈ ਨੇਚਰ ਹੈ, ਇਹਦੀ ਤੁਹਾਡੀ ਮੈਰਿਟ ਨਹੀਂ ਬਣੂਗੀ, ਠੀਕ ਹੈ ਜੀ। ਸੋ ਅੱਗੇ ਆਪਾਂ ਜੇ ਦੇਖੀਏ ਟਾਇਰ ਟੂ ਦੀ, ਯਾਨੀ ਕਿ ਮੇਨ ਐਗਜ਼ਾਮ ਦੀ, ਠੀਕ ਹੈ, ਉਹ ਪ੍ਰੀਲਿਮਿਨਰੀ ਸੀਗਾ, ਪ੍ਰੀਲਿਮਿਨਰੀ ਐਗਜ਼ਾਮ ਹੁਣ ਮੇਨ ਦੀ ਗੱਲ ਕਰੀਏ ਤਾਂ ਇਹ ਟੋਟਲ ਹੁੰਦਾ ਜੀ ਢਾਈ ਘੰਟੇ ਦਾ, ਠੀਕ ਹੈ। ਟੋਟਲ ਢਾਈ ਘੰਟੇ ਦਾ ਹੁੰਦਾ, ਜਿਹਦੇ ਵਿੱਚ ਤੁਹਾਡੀ ਇੱਕ ਮਾਰਕ ਦੀ negative marking ਹੁੰਦੀ ਆ। ਜਿਵੇਂ ਦੇਖੋ, ਇਹਨੂੰ ਅਲੱਗ-ਅਲੱਗ ਕੀ ਹੈ ਜੀ, ਇਹਦੇ ਸੈਸ਼ਨ ਬਣੇ ਹੋਏ ਆ। ਜੇ ਆਪਾਂ ਸੈਸ਼ਨ ਵਨ ਦੀ ਪਹਿਲਾਂ ਗੱਲ ਕਰੀਏ, ਇਹ ਦੋ ਘੰਟੇ ਪੰਦਰਾਂ ਮਿੰਟ ਦਾ ਹੁੰਦਾ ਜੀ, ਜਿਹਦੇ ਵਿੱਚ ਤੁਹਾਨੂੰ ਕੀ ਹੈ ਮੈਥਮੈਟੀਕਲ ਐਬਿਲਿਟੀ, ਰੀਜ਼ਨਿੰਗ, ਜਨਰਲ ਇੰਟੈਲੀਜੈਂਸ ਦੇ ਇਹ ਟੋਟਲ ਇਹਨਾਂ ਦੇ ਸੱਠ ਕੁਐਸਚਨ ਪੁੱਛੇ ਜਾਂਦੇ ਆ। ਹਰ ਇੱਕ ਕੁਐਸਚਨ ਦੀ ਵੇਟੇਜ ਹੁੰਦੀ ਆ ਤਿੰਨ ਮਾਰਕ, ਯਾਨੀ ਕਿ ਇੱਕ ਸੌ ਅੱਸੀ। ਇਸ ਤੋਂ ਇਲਾਵਾ ਸੈਕਸ਼ਨ ਟੂ ਦੀ ਗੱਲ ਕਰੀਏ, ਇੱਕ ਘੰਟੇ ਦਾ ਹੁੰਦਾ ਉਹ ਵੀ, ਠੀਕ ਹੈ, ਯਾਨੀ ਕਿ ਸੈਸ਼ਨ ਵਨ 'ਚ ਦੋ ਸੈਕਸ਼ਨ ਹੁੰਦੇ ਆ, ਇੱਕ ਵਨ ਹੁੰਦਾ, ਇੱਕ ਟੂ ਹੁੰਦਾ। ਟੂ ਦੀ ਗੱਲ ਕਰੀਏ ਤਾਂ ਇੰਗਲਿਸ਼ ਲੈਂਗੁਏਜ ਕੰਪਰੀਹੈਂਸ਼ਨ ਤੇ ਜਨਰਲ ਅਵੇਅਰਨੈਸ ਵੱਲ ਧਿਆਨ ਦਿੱਤਾ ਜਾਂਦਾ, ਪੰਤਾਲੀ ਪੱਚੀ ਯਾਨੀ ਕਿ ਸੱਤਰ, ਤੇ ਸੱਤਰ ਦੀ ਜੇ ਗੱਲ ਕਰੀਏ ਦੋ ਸੌ ਦਸ। ਸੋ ਖੇਡ ਇੱਥੇ ਆ ਜੀ ਤੁਹਾਡੀ, ਆਹ ਖੇਡ ਆ ਜੀ ਤਿੰਨ ਸੌ ਨੱਬੇ ਨੰਬਰ ਦੀ ਖੇਡ ਆ, ਇਹਦੇ ਵਿੱਚ ਤੁਹਾਡੀ ਮੈਰਿਟ ਬਣਦੀ ਹੈ। ਸੋ ਇਹ ਖਿਆਲ ਰੱਖ ਲਿਓ। ਇਸ ਤੋਂ ਇਲਾਵਾ ਜੇ ਆਪਾਂ ਇਹਦੇ ਅੰਡਰ ਸੈਕਸ਼ਨ ਥ੍ਰੀ ਦੇਖੀਏ ਸੈਸ਼ਨ ਵਨ ਚ, ਇਹ ਤੁਹਾਡਾ ਪੰਦਰਾਂ ਕੁ ਮਿੰਟ ਦਾ ਵੀਹ ਕੁਐਸਚਨ ਪੁੱਟ ਕੀਤੇ ਜਾਂਦੇ ਆ ਤੁਹਾਡੇ ਕੰਪਿਊਟਰ ਨੌਲੇਜ ਨਾਲ, ਠੀਕ ਹੈ ਜੀ। ਤੋਂ ਇਸ ਤੋਂ ਇਲਾਵਾ ਜੇ ਆਪਾਂ ਹੁਣ ਸੈਸ਼ਨ ਟੂ ਦੀ ਜੇ ਗੱਲ ਕਰੀਏ ਤਾਂ ਪੰਦਰਾਂ ਮਿੰਟ ਦਾ ਹੁੰਦਾ ਜੀ, ਠੀਕ ਹੈ, ਜਿਹਦੇ ਵਿੱਚ ਤੁਹਾਡਾ ਕੀ ਹੈ ਜੀ, ਜੇ ਆਪਾਂ ਗੱਲ ਕਰੀਏ data entry speed test module, ਜਿਹੜਾ ਕਿ ਕੁਆਲੀਫਾਈ ਨੇਚਰ ਦਾ ਹੁੰਦਾ, ਇਹ ਤੁਹਾਡਾ ਕੀ ਹੈ ਜੀ ਕੰਡਕਟ ਕੀਤਾ ਜਾਂਦਾ। ਸੋ ਯਾਦ ਰੱਖ ਲਿਓ, ਇੱਥੇ ਹੀ ਤੁਹਾਡੀ ਉਹੀ ਡਿਟੇਲ ਆ, ਠੀਕ ਹੈ, ਜਿਹਦੇ ਵਿੱਚ ਤੁਹਾਨੂੰ ਦੱਸਿਆ ਵੀ ਜਿਹੜਾ ਜੇ ਮੈਂ ਅੱਗੇ ਐਡੀਸ਼ਨਲ ਗੱਲ ਕਰਾਂ, ਜੋ ਸੈਸ਼ਨ ਵਨ ਆ, ਸੈਸ਼ਨ ਟੂ ਆ, ਉਹ ਤੁਹਾਡਾ ਸੇਮ ਡੇ ਹੋਊਗਾ ਜੀ, ਧਿਆਨ ਨਾਲ ਦੇਖ ਲਓ। ਇਸ ਤੋਂ ਇਲਾਵਾ ਜਿਹੜਾ ਸੈਸ਼ਨ ਵਨ ਆ ਉਹ ਤੁਹਾਡਾ ਦੋ ਘੰਟੇ ਤੇ ਪੰਦਰਾਂ ਮਿੰਟ ਦਾ ਰਹਿਣ ਵਾਲਾ, ਠੀਕ ਹੈ ਜੀ। ਟੋਟਲ ਟਾਈਮ ਜਿਹੜਾ ਢਾਈ ਘੰਟੇ ਦਾ, ਕਿਉਂਕਿ ਪੰਦਰਾਂ ਮਿੰਟ ਜਿਹੜੇ ਹੈਗੇ ਉਹ ਸੈਸ਼ਨ ਟੂ ਨੂੰ ਮਿਲਦੇ ਆ। ਸੋ ਇੱਕ ਮਾਰਕ ਦੀ ਯਾਦ ਰੱਖ ਲਓ ਵੀ ਇਹਦੀ negative marking ਹੁੰਦੀ ਆ। ਜੇ ਕੁਆਲੀਫਾਈ ਕਰਨਾ ਤੁਹਾਡੀ ਖੇਡ ਸਿਰਫ ਆ ਤਿੰਨ ਸੌ ਨੱਬੇ ਨੰਬਰ ਆ, ਇਹ ਯਾਦ ਰੱਖ ਲਓ, ਠੀਕ ਹੈ ਜੀ। ਹਾਂਜੀ, ਹੁਣ ਨੈਕਸਟ, ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਸੀਪੀਓ 'ਚ ਵੀ ਪੋਸਟਾਂ ਨਿਕਲੀਆਂ ਵੀ ਸੀਪੀਓ ਕੀ ਆ। ਬੇਸਿਕਲੀ ਸੀਪੀਓ ਕੀ ਹੁੰਦਾ? ਸੈਂਟਰਲ ਪੁਲਿਸ ਆਰਗੇਨਾਈਜੇਸ਼ਨ ਹੁੰਦੀ ਆ। ਜੇ ਆਪਾਂ ਇਹਦੀ ਐਗਜ਼ਾਮ ਪ੍ਰੋਸੈਸ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਡਾ ਕੀ ਹੈ ਜੀ, ਦੇਖੋ ਧਿਆਨ ਨਾਲ, ਪੇਪਰ ਵਨ ਲਿਆ ਜਾਊਗਾ, ਉਸ ਤੋਂ ਬਾਅਦ ਤੁਹਾਡਾ ਫਿਜ਼ੀਕਲ ਟੈਸਟ ਹੋਊਗਾ ਜਿਹਦੇ ਵਿੱਚ ਪੈਟ ਪੀਐਸਟੀ, ਠੀਕ ਹੈ ਜੀ। ਤਾਂ ਉਸ ਤੋਂ ਇਲਾਵਾ ਤੁਹਾਡਾ ਪੇਪਰ ਟੂ ਹੋਊਗਾ ਜੀ, ਫਿਰ ਤੁਹਾਡਾ ਕੀ ਹੈ ਜੀ ਮੈਡੀਕਲ ਹੋਊਗਾ। ਜੇ ਆਪਾਂ eligibility ਦੀ ਗੱਲ ਕਰੀਏ ਤਾਂ ਇਹਦੇ ਵਿੱਚ ਵੀ ਤੁਹਾਡੀ graduation ਰਹਿਣ ਵਾਲੀ ਆ। ਉਮਰ ਯਾਦ ਰੱਖ ਲਓ ਵੀ ਇੱਥੇ ਕੀ ਆ, ਪੱਚੀ ਸਾਲ ਤੱਕ ਹੀ ਤੁਸੀਂ ਸਿਰਫ ਕਰ ਸਕਦੇ ਹੋ, ਵੀਹ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਤੱਕ, ਠੀਕ ਹੈ ਜੀ। ਸੋ ਇਹਦੇ ਵਿੱਚ ਤੁਹਾਨੂੰ ਮੌ- ਮੌਕਾ ਕੀ ਆ, ਬਣ ਕੀ ਸਕਦੇ ਹੋ, ਤਾਂ ਬਹੁਤ ਖਾਸ ਆ ਜੀ। ਇਹਦੇ ਵਿੱਚ ਤੁਸੀਂ ਸਬ ਇੰਸਪੈਕਟਰ ਲੱਗ ਸਕਦੇ ਹੋ ਸੀਏਪੀਐਫ ਵਿੱਚ, ਸੈਂਟਰਲ ਆਰਮ ਪੁਲਿਸ ਫੋਰਸ ਵਿੱਚ। ਇਸ ਤੋਂ ਇਲਾਵਾ ਸਬ ਇੰਸਪੈਕਟਰ ਤੁਸੀਂ ਦਿੱਲੀ ਪੁਲਿਸ 'ਚ ਲੱਗ ਸਕਦੇ ਹੋ। ਸੋ ਬਹੁਤ ਬਹੁਤ ਜ਼ਿਆਦਾ ਤੁਹਾਡੇ ਕੋਲ ਮੌਕਾ ਹੈਗਾ, ਇਹ ਪੋਸਟ ਦਾ ਤੁਸੀਂ ਲਾਹਾ ਉਠਾ ਸਕਦੇ ਹੋ। ਜੇ ਆਪਾਂ ਅਫੀਸ਼ੀਅਲ ਡੇਟ ਦੀ ਗੱਲ ਕਰੀਏ, ਸੋਲਾਂ ਜੂਨ ਨੂੰ ਇਹ ਰਿਲੀਜ਼ ਕਰਨਗੇ ਜੀ ਇਹ ਪੋਸਟ ਨੂੰ, ਤੇ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਤੱਕ ਤੁਹਾਨੂੰ ਫਿਲ ਕਰਨਾ, ਮਤਲਬ ਯਾਨੀ ਕਿ ਕਲੋਜ਼ਿੰਗ ਡੇਟ ਹੈ ਜੀ। ਜੇ ਆਪਾਂ ਮੰਥ ਦੀ ਐਗਜ਼ਾਮ ਦੀ ਗੱਲ ਕਰੀਏ ਤਾਂ ਇੱਕ ਅ, ਜਿਹੜੀ ਇੱਕ ਜਿਹੜੀ ਨੌਂ ਆ, ਠੀਕ ਹੈ ਜੀ, ਯਾਨੀ ਕਿ ਇੱਕ ਅਕਤੂਬਰ ਤੋਂ ਲੈ ਕੇ ਜਿਹੜਾ ਛੇ ਅਕਤੂਬਰ ਤੱਕ ਦੇ ਐਗਜ਼ਾਮ ਦੀ, ਯਾਨੀ ਕਿ ਬਹੁਤ ਥੋੜੇ ਸਮੇਂ ਵਿੱਚ ਇਹ ਕੀ ਆ ਜੀ, ਤੁਹਾਡਾ ਐਗਜ਼ਾਮ ਕੀ ਆ ਜੀ, ਅ, ਲੈ ਲੈਣੀ। ਜੇ ਆਪਾਂ ਦੋ ਹਜ਼ਾਰ ਚੌਵੀ ਦੇ ਅਕੋਰਡਿੰਗ ਜੇ ਗੱਲ ਕਰੀਏ ਵੀ ਇੰਨੀਆਂ ਵੈਕੈਂਸੀ ਕਿੰਨੀਆਂ ਰਹੀਆਂ ਸੀ, ਚਾਰ ਹਜ਼ਾਰ ਇੱਕ ਸੌ ਸਤਾਸੀ ਰਹੀਆਂ ਸੀ। ਬਹੁਤ ਪੋਸਟਾਂ ਹੁੰਦੀਆਂ। ਇਹੀ ਤੁਹਾਡਾ ਕੀ ਆ ਜੀ, ਪੰਜ ਹਜ਼ਾਰ ਦੇ ਉੱਪਰ ਤੁਹਾਡੀਆਂ ਜਾਂ ਇਸ ਦੇ ਇਰਦ ਗਿਰਦ ਤੁਹਾਡੀਆਂ ਜਿਹੜੀਆਂ ਦੋ ਹਜ਼ਾਰ ਪੱਚੀ ਦੀਆਂ ਪੋਸਟਾਂ ਵੀ ਕੀ ਆ ਰਹਿਣ ਵਾਲੀਆਂ, ਠੀਕ ਹੈ ਜੀ। ਹੁਣ ਆਪਾਂ ਇਹਦੀ ਡਿਟੇਲ ਐਨਾਲਾਈਜ਼ ਕਰੀਏ ਤਾਂ S S C C P O paper one ਦੀ ਗੱਲ ਕਰੀਏ, Exam pattern ਦੇਖੋ, ਪੰਜਾਹ ਪੰਜਾਹ ਕੁਐਸਚਨ ਹੁੰਦੇ ਆ ਜੀ ਹਰ ਇੱਕ ਪਾਰਟ ਜਿਹਦੇ ਦੇ general intelligence, reasoning, general knowledge, ਤੁਹਾਡੇ general awareness, aptitude, general sorry English ਜਿਹੜਾ ਕੰਪਰੀਹੈਂਸ਼ਨ ਆ, ਯਾਨੀ ਕਿ ਜਿਹੜਾ ਆਪਾਂ ਪੜ੍ਹ ਕੇ ਆਏ ਸੀ ਨਾ ਸੀਜੀਐਲ ਪੇਪਰ ਵਨ ਚ, ਟਾਇਰ ਵਨ ਚ, ਉਹੀ ਸਾਰਾ ਸੇਮ ਆ, ਬਟ ਇੱਥੇ ਜਿਹੜੀ ਕੁਐਸਚਨ ਦੀ ਆ ਉਹ ਤੁਹਾਡੀ ਕੀ ਆ, ਬਦਲ ਗਈ ਆ। ਤਾਂ ਹਰ ਇੱਕ ਜਿਹੜਾ ਕੁਐਸਚਨ ਦੀ ਇੱਥੇ ਕੀ ਆ ਜੀ, ਅਹ, ਜੋ ਵੇਟੇਜ ਆ ਉਹ ਇੱਕ ਇੱਕ ਮਾਰਕ ਆ, ਯਾਨੀ ਕਿ ਟੋਟਲ ਟਾਈਮ ਜੇ ਤੁਹਾਨੂੰ ਮਿਲਦਾ ਉਹ ਦੋ ਘੰਟੇ ਦਾ ਮਿਲਦਾ, ਤੇ ਟੋਟਲ ਜਿਹੜਾ ਮੈਕਸਿਮਮ ਮਾਰਕਸ ਹੁੰਦੇ ਆ ਉਹ ਕਿੰਨੇ ਹੁੰਦੇ ਆ? ਦੋ ਸੌ ਹੁੰਦੇ ਆ। ਦੋ ਸੌ ਹੀ ਕੁਐਸਚਨ ਹੁੰਦੇ ਆ, ਦੋ ਸੌ ਹੀ ਤੁਹਾਡੇ ਕੀ ਆ ਜੀ, ਮਾਰਕਸ ਹੁੰਦੇ ਆ। ਅਗਲੀ ਗੱਲ, ਹਾਂਜੀ, ਹੁਣ ਪੇਪਰ ਟੂ ਦੀ ਜੇ ਆਪਾਂ ਗੱਲ ਕਰੀਏ, ਪੈਟਰਨ ਕੀ ਆ ਇਹਦੇ ਵਿੱਚ ਤੁਹਾਡਾ ਕੀ ਆ ਜੀ, ਇੰਗਲਿਸ਼ ਧਿਆਨ ਨਾਲ ਦੇਖੋ, ਇੰਗਲਿਸ਼ ਤੇ ਜਿਹੜੀ ਲੈਂਗੁਏਜ ਆ, ਕੰਪਰੀਹੈਂਸ਼ਨ ਆ, ਉਹਦੇ ਵੱਲ ਧਿਆਨ ਦਿੱਤਾ ਜਾਂਦਾ। ਤੇ ਕੁਐਸਚਨ ਕਿੰਨੇ ਆਉਂਦੇ ਆ? ਦੋ ਸੌ ਆਉਂਦੇ ਆ, ਤੇ ਦੋ ਸੌ ਹੀ ਮਾਰਕ ਆਉਂਦਾ, ਯਾਨੀ ਕਿ ਹਰ ਇੱਕ ਕੁਐਸਚਨ ਦੀ ਇੱਕ ਨੰਬਰ ਦੀ ਵੇਟੇਜ ਆ, ਤੇ ਦੋ ਘੰਟੇ ਇੱਥੇ ਵੀ ਹੁੰਦੇ ਆ, ਇਹ ਖਿਆਲ ਰੱਖ ਲਓ। ਯਾਨੀ ਕਿ ਇੰਗਲਿਸ਼ ਲੈਂਗੁਏਜ ਤੇ ਜੋ ਕੰਪਰੀਹੈਂਸ਼ਨ ਆ ਉਹਦੇ ਵੱਲ ਕੀ ਇੱਥੇ ਧਿਆਨ ਦਿੱਤਾ ਗਿਆ, ਠੀਕ ਹੈ ਜੀ। ਹੁਣ ਅੱਗੇ ਦੇਖਦੇ ਹਾਂ ਜੀ ਆਪਾਂ। ਸੋ ਇਹ ਸੀਪੀਓ ਆਪਾਂ ਦੇਖ ਲਿਆ, ਸੀਜੀਐਲ ਦੇਖ ਲਿਆ ਆਪਾਂ, ਸੀਪੀਓ ਦੇਖ ਲਿਆ। ਹੁਣ ਆਪਾਂ ਕਰਦੇ ਹਾਂ ਗੱਲ ਸੀਐਚਐਸਐਲ ਦੀ, ਯਾਨੀ ਕਿ graduation ਦੇ ਬੇਸ ਜਿਹੜੇ ਐਗਜ਼ਾਮ ਟੌਪ ਲੈਵਲ ਦੇ ਹੋ ਸਕਦੇ ਸੀ, ਐਸਐਸਸੀ ਕੰਡਕਟ ਕਰਾਉਂਦੀ, ਆਪਾਂ ਦੇਖ ਲਿਆ। ਹੁਣ ਆਪਾਂ ਗੱਲ ਕਰਾਂਗੇ ਪਲੱਸ ਟੂ ਬੇਸ, ਯਾਨੀ ਕਿ combined higher secondary level C H S L, ਜਿਹਦੇ Exam pattern ਦੀ ਗੱਲ ਕਰਾਂ, ਹਾਂ, ਹਲਕਾ ਫੁਲਕਾ ਸਾਰਾ ਉਹਦੇ ਨਾਲ ਜਿਹੜਾ ਸੀਜੀਐਲ ਦਾ ਹੁੰਦਾ ਉਹਦੇ ਨਾਲ ਮਿਲਦਾ। ਜਿਵੇਂ ਟਾਇਰ ਵਨ ਇੱਥੇ ਵੀ ਹੁੰਦਾ ਜੀ, ਜਿਹੜਾ ਆਬਜੈਕਟਿਵ ਟਾਈਪ ਹੁੰਦਾ, ਠੀਕ ਹੈ। ਅਹ ਇਸ ਤੋਂ ਇਲਾਵਾ ਟਾਇਰ ਟੂ ਡਿਸਕ੍ਰਿਪਟਿਵ ਟਾਈਪ ਹੁੰਦਾ ਵੀ ਆਬਜੈਕਟਿਵ ਨਹੀਂ ਹੁੰਦਾ, ਲਿਖਣਾ ਹੁੰਦਾ। ਇਸ ਤੋਂ ਇਲਾਵਾ ਸਕਿੱਲ ਟੈਸਟ ਹੁੰਦਾ, ਤੁਹਾਡਾ ਟਾਈਪਿੰਗ ਟੈਸਟ ਹੋ ਸਕਦਾ। eligibility ਤੇ age ਦੀ ਗੱਲ ਕਰੀਏ, twelfth ਪਾਸ ਹੋਣਾ ਚਾਹੀਦਾ, ਨੋਟ ਕਰ ਲਿਓ। ਉਸ ਤੋਂ ਇਲਾਵਾ ਅਠਾਰਾਂ ਤੋਂ ਲੈ ਕੇ ਸਤਾਈ ਸਾਲ ਦੀ ਤੁਹਾਡੀ ਕੀ ਹੈ ਜੀ ਉਮਰ ਮੰਗੀ ਆ। ਜੇ ਆਪਾਂ ਇਹਦੇ ਅੰਡਰ ਪੋਸਟ ਦੀ ਗੱਲ ਕਰੀਏ, ਤੁਹਾਡੇ ਕੋਲ ਮੌਕਾ ਹੈ ਲੋਅਰ ਡਿਵੀਜ਼ਨ ਕਲਰਕ ਬਣਨ ਦਾ ਜੀ, ਜੂਨੀਅਰ ਸੈਕਟਰੀਏਟ ਅਸਿਸਟੈਂਟ ਬਣਨ ਦਾ, ਬਹੁਤ ਖਾਸ ਹੈ ਜੀ ਇਹ ਪੋਸਟ। ਉਸ ਤੋਂ ਬਾਅਦ postal assistant, sorting assistant, data entry operator ਦਾ ਤੁਸੀਂ ਕੰਮ ਕਰ ਸਕਦੇ ਹੋ, ਤੇ ਇਸ ਤੇ ਤੁਹਾਡੇ ਕਲੈਰੀਕਲ ਦੀਆਂ ਪੋਸਟਾਂ ਬਹੁਤ ਜ਼ਿਆਦੀਆਂ ਆ ਜਾਂਦੀਆਂ। ਜੇ ਆਪਾਂ ਐਡਵਰਟਾਈਜ਼ਮੈਂਟ ਦੀ ਗੱਲ ਕਰੀਏ, ਜੋ ਐਸਐਸਸੀ ਨੇ ਜਾਰੀ ਕੀਤਾ ਕੈਲੰਡਰ ਆ, ਉਹਦੇ ਅਕੋਰਡਿੰਗ ਤੇਈ ਜੂਨ ਦੋ ਹਜ਼ਾਰ ਪੱਚੀ ਨੂੰ ਇਹ ਐਡਵਰਟਾਈਜ਼ਮੈਂਟ ਓਪਨ ਕਰ ਦੇਣਗੇ। ਕਲੋਜ਼ਿੰਗ ਡੇਟ ਜਿਹੜੀ ਹੈਗੀ ਆ ਉਹ ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਹੋਊਗਾ। ਜੇ ਪੇਪਰ ਦੀ ਗੱਲ ਕਰੀਏ ਤਾਂ ਉਹ ਅੱਠ ਅਕਤੂਬਰ ਤੋਂ ਲੈ ਕੇ ਅਠਾਰਾਂ ਅਕਤੂਬਰ ਦੇ ਵਿੱਚ ਵਿੱਚ ਕੀ ਹੈ ਜੀ ਤੁਹਾਡਾ ਅਹ, ਜਿਹੜਾ ਪੇਪਰ ਕੀ ਹੈ ਜੀ ਕੰਡਕਟ ਕੀਤਾ ਜਾਊਗਾ, ਸੌਰੀ, ਜਿਹੜਾ ਅੱਠ ਸਤੰਬਰ ਤੋਂ ਲੈ ਕੇ ਅਠਾਰਾਂ ਸਤੰਬਰ ਤੋਂ ਤੱਕ ਐਗਜ਼ਾਮ ਕੀ ਹੈ ਲਿਆ ਜਾਊਗਾ।
ਹਾਂਜੀ, ਅੱਗੇ ਪ੍ਰੀਵੀਅਸ ਵੈਕੈਂਸੀ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਕੀ ਆ ਜੀ, ਤਿੰਨ ਹਜ਼ਾਰ ਚਾਰ ਸੌ ਸੈਂਤੀ ਕੀ ਹੈ ਜੀ ਵੈਕੈਂਸੀ ਆਈਆਂ ਸੀਗਾ। ਤਾਂ ਇਸ ਵਾਰੀ ਦੋ ਹਜ਼ਾਰ ਪੱਚੀ ਵਿੱਚ ਵੀ ਤੁਹਾਡੇ ਕੀ ਆ, ਲਗਭਗ ਚਾਰ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਦੀ ਰੇਂਜ ਤੱਕ ਤੁਹਾਡੀ ਵੈਕੈਂਸੀ ਹੈਗੀ ਆ ਰਹਿਣ ਵਾਲੀ। ਠੀਕ ਹੈ ਜੀ। ਸੋ ਅੱਗੇ ਵਧਦੇ ਹਾਂ। ਹਾਂਜੀ, C H S L ਦੇ ਪੈਟਰਨ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਕੀ ਆ ਜੀ, ਤੁਹਾਡੇ ਹਰ ਇੱਕ ਜਿਹੜੇ ਪੋਰਸ਼ਨ ਉਹਦੇ ਵਿੱਚ ਤੁਹਾਨੂੰ ਪੱਚੀ ਕੁਐਸਚਨ ਟੋਟਲ ਪੁੱਟ ਕੀਤੇ ਜਾਣਗੇ, ਜਿਹਦੀ ਵੇਟੇਜ ਹਰ ਇੱਕ ਦੀ ਰਹੂਗੀ ਦੋ ਮਾਰਕਸ ਦੀ। ਤਾਂ ਇਹਦੇ ਵਿੱਚ ਤੁਹਾਡਾ ਸੇਮ ਆ pattern, general intelligence, awareness, quantitative aptitude, basic ਜੋ ਅਰਥਮੈਟਿਕ ਸਕਿੱਲ ਮੈਥ ਹੁੰਦਾ, ਠੀਕ ਹੈ ਜੀ। ਉਸ ਤੋਂ ਇਲਾਵਾ ਇੰਗਲਿਸ਼ ਲੈਂਗੁਏਜ ਜਿਹੜੀ ਬੇਸਿਕ ਨੌਲੇਜ ਆ, ਉਹ ਤੁਹਾਨੂੰ ਪੁੱਟ ਕੀਤੇ ਜਾਣਗੇ। ਯਾਨੀ ਕਿ ਸੌ ਕੁਐਸਚਨ ਰਹਿਣ ਵਾਲੇ ਆ, ਹਰ ਇੱਕ ਦੀ ਵੇਟੇਜ ਦੋ ਮਾਰਕ ਦੀ ਆ, ਤਾਂ ਟੋਟਲ ਕਿੰਨਾ ਹੋ ਗਿਆ? ਦੋ ਦਾ। ਤਾਂ ਇਹਦੇ ਵਿੱਚ ਤੁਹਾਡਾ ਟਾਈਮ ਦੇਖ ਲਓ, ਸਿਰਫ ਤੇ ਸਿਰਫ ਤੁਹਾਨੂੰ ਕੀ ਆ ਜੀ, ਸੱਠ ਮਿੰਟ, ਯਾਨੀ ਕਿ ਇੱਕ ਘੰਟੇ ਦਾ ਸਮਾਂ ਕੀ ਹੈ ਤੁਹਾਨੂੰ ਦਿੱਤਾ ਜਾਊਗਾ। ਤੇ ਜੇ ਤੁਸੀਂ ਗਲਤ ਕਰਦੇ ਹੋ ਤਾਂ ਤੁਹਾਡੀ negative marking ਕਿੰਨੀ ਹੈਗੀ ਆ? ਹਾਫ ਮਾਰਕ ਹੈਗੀ ਹੈ। ਠੀਕ ਹੈ, ਸੋ ਇਹ ਨੋਟ ਕਰ ਲਿਓ। ਹੁਣ ਟਾਇਰ ਟੂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕੀ ਹੈ ਜੀ, ਆਪਾਂ ਸੈਸ਼ਨ ਵਨ ਦੀ ਗੱਲ ਕਰੀਏ ਤਾਂ ਸੈਸ਼ਨ ਵਨ ਤੁਹਾਡਾ ਕੀ ਹੈ ਜੀ, ਸੇਮ ਆ ਜਿਵੇਂ ਆਪਾਂ ਸੀਜੀਐਲ ਦੀ ਗੱਲ ਕੀਤੀ ਸੀ, ਦੋ ਘੰਟੇ ਪੰਦਰਾਂ ਮਿੰਟ ਦਾ, ਜਿਹਦੇ ਵਿੱਚ ਤੁਹਾਡੇ ਸੈਕਸ਼ਨ ਤਿੰਨ ਵੰਡੇ ਹੋਏ ਆ। ਸੈਕਸ਼ਨ ਵਨ ਦੀ ਗੱਲ ਕਰੀਏ, module one mathematic ability, module two ਵਿੱਚ ਰੀਜ਼ਨਿੰਗ, ਜਨਰਲ ਇੰਟੈਲੀਜੈਂਸ, ਜਿਹਦੇ ਵਿੱਚ ਤੁਹਾਡੇ ਟੋਟਲ ਸੱਠ ਹੋਣਗੇ ਤੇ ਟੋਟਲ ਹੋਊਗਾ ਇੱਕ ਸੌ ਅੱਸੀ ਦਾ। ਇਸ ਤੋਂ ਇਲਾਵਾ ਜੇ ਆਪਾਂ ਇੰਗਲਿਸ਼ ਦਾ ਸੈਕਸ਼ਨ ਟੂ ਦੀ ਗੱਲ ਕਰੀਏ, ਉਹਦੇ ਵਿੱਚ ਤੁਹਾਡੀ ਇੰਗਲਿਸ਼ ਲੈਂਗੁਏਜ, ਉਸ ਤੋਂ ਬਾਅਦ ਜਨਰਲ ਅਵੇਅਰਨੈਸ, ਇਹਦੇ ਵਿੱਚ ਤੁਹਾਡੇ ਟੋਟਲ ਸੱਠ ਹੋਣਗੇ। ਇੱਥੇ ਥੋੜੀ ਜਿਹੀ ਕਹਾਣੀ ਬਦਲ ਜਾਂਦੀ ਆ, ਤਾਂ ਇੱਥੇ ਤੁਹਾਡੇ ਕੀ ਜੀ ਇੱਕ ਸੌ ਅੱਸੀ ਹੋ ਗਏ, ਯਾਨੀ ਕਿ ਜਿਹੜੀ ਟੋਟਲ ਜਿਹੜੀ ਤੁਹਾਡੀ ਕਹਾਣੀ ਹੈਗੀ ਆ, ਉਹ ਤਿੰਨ ਸੌ ਸੱਠ ਨੰਬਰਾਂ ਤੇ ਖੜੀ ਹੋਈ ਆ। ਸੀਜੀਐਲ ਤੇ ਤੁਹਾਡੀ ਕਹਾਣੀ ਤਿੰਨ ਸੌ ਨੱਬੇ ਨੰਬਰਾਂ ਤੇ ਖੜੀ ਸੀ, ਇਹ ਥੋੜਾ ਜਿਹਾ ਧਿਆਨ ਦੇ ਲਿਓ। ਸੈਕਸ਼ਨ ਥ੍ਰੀ ਤੁਹਾਡਾ ਸੇਮ ਹੈ, ਕੰਪਿਊਟਰ ਨੌਲੇਜ ਜਿਹੜਾ ਪੰਦਰਾਂ ਕੁਐਸਚਨ ਪੁੱਟ ਕੀਤੇ ਜਾਣਗੇ, ਤਾਂ ਇਹਦੇ ਵਿੱਚ ਤੁਹਾਨੂੰ ਪੰਦਰਾਂ ਮਿੰਟ ਦਿੱਤੇ ਜਾਣਗੇ। ਠੀਕ ਹੈ ਜੀ। ਹੁਣ ਆਪਾਂ ਸੈਸ਼ਨ ਟੂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਡਾ ਕੀ ਆ, ਮੋਡਿਊਲ ਟੂ ਦੀ ਗੱਲ ਕਰੀਏ, ਕਿਉਂਕਿ ਮੋਡਿਊਲ ਵਨ ਇੱਥੇ ਹੋ ਚੁੱਕਿਆ, ਮੋਡਿਊਲ ਟੂ ਦੀ ਗੱਲ ਕਰੀਏ ਤਾਂ ਇਹ ਤੁਹਾਡਾ ਸਕਿੱਲ ਟੈਸਟ, ਟਾਈਪਿੰਗ ਟੈਸਟ ਵਗੈਰਾ ਕੀ ਆ ਜੀ ਲਿਆ ਜਾਊਗਾ। ਅਲੱਗ-ਅਲੱਗ ਡਿਪਾਰਟਮੈਂਟ ਦਿੱਤੇ ਹੋਏ ਆ, ਠੀਕ ਹੈ, ਜਿਹਦੇ ਤੁਹਾਡਾ ਕੀ ਆ ਜੀ ਹੋ ਸਕਦਾ। ਤਾਂ ਇਹਦੇ ਵਿੱਚ ਤੁਹਾਨੂੰ ਕੀ ਹੈ ਜੀ, ਪੰਦਰਾਂ ਮਿੰਟ ਦਾ ਸਮਾਂ ਸਿਰਫ ਇੱਥੇ ਇੱਥੇ ਵੀ ਤੁਹਾਨੂੰ ਕੀ ਆ ਪ੍ਰੋਵਾਈਡ ਕੀਤਾ ਜਾਂਦਾ। ਬਟ ਇੱਕ ਚੀਜ਼ ਯਾਦ ਰੱਖਿਓ, ਜਿਵੇਂ ਆਪਾਂ ਗੱਲ ਕੀਤੀ ਸੀਗੀ ਸੀਜੀਐਲ ਵਿੱਚ ਵੀ ਇਹਦੀ negative marking ਕਿੰਨੀ ਆ, ਇਹਦੇ ਵਿੱਚ ਵੀ ਤੁਹਾਡੀ ਸੇਮ ਜਿਹੜੀ negative marking ਆ ਇੱਕ ਮਾਰਕ ਦੀ ਰਹਿਣ ਵਾਲੀ ਹੈ। ਠੀਕ ਹੈ ਜੀ। ਸੋ ਅੱਗੇ ਜੀ, ਹਾਂਜੀ, ਹੁਣ ਅਗਲੀ ਜਿਹੜੀ ਪੋਸਟ ਐਸਐਸਸੀ ਦੁਆਰਾ ਕੰਡਕਟ ਕੀਤੀ ਜਾਂਦੀ ਆ, ਉਹ ਹੈਗੀ ਆ ਮਲਟੀਟਾਸਕਿੰਗ ਸਟਾਫ, ਯਾਨੀ ਕਿ ਐਮਟੀਐਸ। ਤਾਂ ਇਹਦੇ ਅੰਡਰ ਜਿਹੜਾ ਐਗਜ਼ਾਮ ਪ੍ਰੋਸੈਸ ਰਹੂਗਾ, ਬੇਸਿਕਲੀ ਸਭ ਤੋਂ ਪਹਿਲਾਂ ਤੁਹਾਡਾ ਕੀ ਆ ਜੀ, ਕੰਪਿਊਟਰ ਬੇਸਡ ਟੈਸਟ ਰਹਿਣ ਵਾਲਾ, ਉਸ ਤੋਂ ਬਾਅਦ ਤੁਹਾਡਾ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਹੋਊਗਾ ਤੇ ਫਿਜ਼ੀਕਲ ਸਟੈਂਡਰਡ ਟੈਸਟ, ਯਾਨੀ ਕਿ ਪੀਈਟੀ ਤੇ ਪੀਐਸਟੀ ਤੁਹਾਡਾ ਟੈਸਟ ਹੋਊਗਾ। ਇਸ ਤੋਂ ਇਲਾਵਾ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਕੀਤਾ ਜਾਊਗਾ। ਤੇ ਕੁਆਲੀਫਿਕੇਸ਼ਨ ਦੀ ਜੇ ਗੱਲ ਕਰਾਂ ਤਾਂ ਇਹ ਸਭ ਤੋਂ ਜਿਹੜੀ ਲੋ ਕੁਆਲੀਫਿਕੇਸ਼ਨ ਆ, ਉਹ ਇਹ ਪੋਸਟ ਐਸਐਸਸੀ ਦੁਆਰਾ ਕੱਢੀ ਜਾਂਦੀ ਆ। ਇੱਕ ਇਹ ਇੱਕ ਆਪਾਂ ਅੱਗੇ ਕਰਾਂਗੇ, ਯਾਨੀ ਕਿ tenth ਕਲਾਸ ਸਿਰਫ ਤੁਹਾਨੂੰ ਇਹਦੇ ਵਿੱਚ ਮੰਗੀ ਗਈ ਹੈ। ਪੋਸਟ ਦੀ ਗੱਲ ਕਰੀਏ ਤਾਂ ਤੁਸੀਂ ਇਹਦੇ ਵਿੱਚ ਹਵਲਦਾਰ, ਪੀਐਨ, ਜਮਾਦਾਰ, ਚੌਕੀਦਾਰ ਤੇ ਪਲੱਸ ਮਾਲੀ, ਗਾਰਡਨਰ ਵਗੈਰਾ ਤੁਸੀਂ ਕੀ ਇਹਦੇ ਵਿੱਚ ਲੱਗ ਸਕਦੇ ਹੋ, ਕਿਉਂਕਿ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਜੇ ਆਪਾਂ ਗੱਲ ਕਰੀਏ ਤਾਂ ਇਹ ਪੋਸਟਾਂ ਤੁਹਾਨੂੰ ਮਿਲਣਗੀਆਂ। ਜੇ ਆਪਾਂ ਅਫੀਸ਼ੀਅਲ ਡੇਟ ਦੀ ਗੱਲ ਕਰੀਏ ਤਾਂ ਇਹਦੀ ਐਡਵਰਟਾਈਜ਼ਮੈਂਟ ਤੁਹਾਨੂੰ ਹਰ ਇੱਕ ਦੇਖੋ ਜੂਨ 'ਚ ਹੀ ਆ ਰਹੀ ਆ, ਜੂਨ 'ਚ ਬਹੁਤ ਸਾਰਾ ਬੰਪਰ ਨਿਕਲਣ ਵਾਲਾ, ਤਾਂ ਛੱਬੀ ਜੂਨ ਨੂੰ ਤੁਹਾਡੀ ਰਹਿਣ ਵਾਲੀ ਆ ਤੇ ਲੈ ਕੇ ਚੌਵੀ ਜੁਲਾਈ ਤੱਕ, ਠੀਕ ਹੈ ਜੀ। ਤਾਂ ਇਸ ਤੋਂ ਇਲਾਵਾ ਡੇਟ ਜੇ ਮੰਥ ਐਗਜ਼ਾਮ ਦੀ ਆ ਤੇ ਜ਼ਿਆਦਾਤਰ ਤੁਹਾਡੇ ਕੀ ਹੈ ਜੀ, ਸਤੰਬਰ ਵਿੱਚ ਹੀ ਆ ਰਿਹਾ, ਦੇਖ ਲਓ ਧਿਆਨ ਨਾਲ, ਠੀਕ ਹੈ। ਤੋਂ ਵੀਹ ਤੋਂ ਲੈ ਕੇ ਚੌਵੀ ਤੱਕ ਇਹ ਰਹਿਣ ਵਾਲੀ ਆ। ਜੇ ਪ੍ਰੀਵੀਅਸ ਈਅਰ ਦੀ ਆਪਾਂ ਗੱਲ ਕਰੀਏ, ਵੈਕੈਂਸੀ ਕਿੰਨੀਆਂ ਆਊਟ ਹੋਈਆਂ ਸੀ, ਤਾਂ ਦੇਖ ਲਓ ਕਿੰਨੀਆਂ ਹੋਈਆਂ, ਪਚਾਨਵੇਂ ਸੌ ਤਰਾਨਵੇਂ, ਲਗਭਗ ਦਸ ਹਜ਼ਾਰ ਦੇ ਅਰਾਊਂਡ ਤੁਹਾਡੀਆਂ ਪੋਸਟ ਨਿਕਲੀਆਂ। ਤੇ ਇਸ ਵਾਰੀ ਵੀ ਤੁਹਾਡੇ ਕੀ ਆ ਜੀ, ਇਹੀ ਨਿਕਲਣਗੀਆਂ। ਤੁਹਾਡੇ ਕੋਲ ਬਹੁਤ ਜ਼ਿਆਦਾ ਮੌਕਾ ਜਿਹੜੇ ਬੱਚੇ ਦਸਵੀਂ ਪਾਸ ਕਰ ਚੁੱਕੇ ਆ, ਠੀਕ ਹੈ ਜੀ। ਹਾਂਜੀ, Exam pattern ਦੀ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਕੀ ਹੈ ਜੀ, ਸੈਸ਼ਨ ਵਨ ਦੀ ਗੱਲ ਕਰਾਂ ਤਾਂ ਟੋਟਲ ਕੁਐਸਚਨ ਚਾਲੀ ਪੁੱਛੇ ਜਾਂਦੇ ਆ, ਜਿਹਦੇ ਵਿੱਚ ਵੀਹ ਕੁਐਸਚਨ ਤੁਹਾਡੇ numerical mathematical ability, ਵੀਹ ਕੁਐਸਚਨ ਰੀਜ਼ਨਿੰਗ ਐਬਿਲਿਟੀ ਤੇ ਪ੍ਰੋਬਲਮ ਸੋਲਵਿੰਗ, ਯਾਨੀ ਕਿ ਇੱਕ ਸੌ ਵੀਹ ਦਾ ਹੋ ਗਿਆ ਟੋਟਲ। ਪੰਤਾਲੀ ਮਿੰਟ ਮਿਲਣਗੇ ਤੁਹਾਨੂੰ, ਪੰਤਾਲੀ ਮਿੰਟ ਤੁਹਾਨੂੰ ਸੈਕਸ਼ਨ ਸੈਸ਼ਨ ਟੂ ਵਿੱਚ ਮਿਲਣਗੇ। ਉਹਦੇ ਵਿੱਚ ਕੀ ਆ ਜੀ, ਜਨਰਲ ਅਵੇਅਰਨੈਸ, ਜਿਹਦੇ ਵਿੱਚ ਤੁਹਾਨੂੰ ਪੱਚੀ ਕੁਐਸਚਨ, ਇੰਗਲਿਸ਼ ਲੈਂਗੁਏਜ ਤੇ ਕੰਪਰੀਹੈਂਸ਼ਨ ਵੀ ਪੱਚੀ, ਯਾਨੀ ਕਿ ਟੋਟਲ ਤੁਹਾਡੇ ਕੀ ਆ ਜੀ, ਇੱਕ ਸੌ ਪੰਜਾਹ ਮਾਰਕ ਦਾ ਹੋਊਗਾ ਤੇ ਪੰਤਾਲੀ ਮਿੰਟ ਹੀ ਤੁਹਾਨੂੰ ਇੱਥੇ ਪ੍ਰੋਵਾਈਡ ਕੀਤੇ ਜਾਣਗੇ। ਜੇ ਆਪਾਂ ਗੱਲ ਕਰੀਏ negative marking ਦੀ, ਤਾਂ ਇੱਕ ਮਾਰਕ ਦੀ ਤੁਹਾਡੀ ਕੀ ਆ ਜੀ, negative marking ਰਹਿਣ ਵਾਲੀ ਆ। ਆਪਾਂ ਸੈਸ਼ਨ ਟੂ ਦੀ ਗੱਲ ਕਰ ਰਹੇ ਹਾਂ ਤੇ ਸੈਸ਼ਨ ਟੂ ਵਿੱਚ ਕੋਈ ਵੀ negative marking ਨਹੀਂ ਹੈਗੀ, ਯਾਦ ਰੱਖ ਲਓ ਵੀ ਇਹਦੇ ਵਿੱਚ ਕੋਈ negative marking ਨਹੀਂ, ਇਹਦੇ ਵਿੱਚ ਤੁਹਾਡੀ ਕੀ ਹੈ ਜੀ, ਹੈਗੀ ਹੈ। ਤਾਂ ਸੋ ਖਿਆਲ ਰੱਖਿਓ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਹਾਂਜੀ, ਅੱਗੇ ਹੁਣ ਨੈਕਸਟ ਆ ਗਿਆ ਜੀ, ਆਪਾਂ ਅਗਲੀ ਪੋਸਟ ਦੀ ਗੱਲ ਕਰੀਏ ਐਸਐਸਸੀ ਦੁਆਰਾ ਜਿਹੜੀ ਕੰਡਕਟ ਕੀਤੀ ਜਾਂਦੀ ਆ, ਉਹ ਹੈ ਜੀ ਐਸਐਸਸੀ ਜੀਡੀ, ਯਾਨੀ ਕਿ ਜਨਰਲ ਡਿਊਟੀ। ਤਾਂ ਇਹਦੇ ਲਈ ਤਾਂ ਸਭ ਤੋਂ ਪਹਿਲਾਂ ਮੈਂ ਕੁਆਲੀਫਿਕੇਸ਼ਨ ਦੀ ਗੱਲ ਕਰਾਂ, ਤੁਹਾਡੀ tenth ਮੰਗੀ ਹੋਈ ਆ, ਜਿਵੇਂ ਐਮਟੀਐਸ 'ਚ ਆਪਾਂ ਕਰਕੇ ਆਏ ਆ। ਤਾਂ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਤੁਹਾਡਾ ਕੰਪਿਊਟਰ ਬੇਸਡ ਟੈਸਟ ਹੋਊਗਾ, ਫਿਰ ਤੁਹਾਡਾ ਸੇਮ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਹੋਊਗਾ ਤੇ ਇਸ ਤੋਂ ਇਲਾਵਾ ਮੈਡੀਕਲ ਟੈਸਟ, ਡਾਕੂਮੈਂਟ ਚੈੱਕ ਤੁਹਾਡੇ ਕੀਤੇ ਜਾਣਗੇ ਤੇ ਕੁਆਲੀਫਿਕੇਸ਼ਨ tenth ਰਹਿਣ ਵਾਲੀ ਆ। ਤੇ ਜੇ ਆਪਾਂ ਪੋਸਟ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਡੀ ਕੀ ਹੈ ਜੀ, ਜੋ ਕਾਂਸਟੇਬਲ ਹੋ ਸਕਦੇ ਆ, ਵੈਰੀ ਜਿਹੜੀ ਬਹੁਤ ਸਾਰੀਆਂ ਪੋਸਟਾਂ ਦੇ ਲਈ ਕਾਂਸਟੇਬਲ ਤੁਸੀਂ ਲੱਗ ਸਕਦੇ ਹੋ। For example Central Armed Police Forces, ਠੀਕ ਹੈ, ਸੀਏਪੀਐਫ, ਅਸਾਮ ਰਾਈਫਲ ਜਾਂ ਕੋਈ ਵੀ ਏਜੰਸੀ ਹੈਗੀ ਆ। ਮੈਂ ਤੁਹਾਨੂੰ ਅਫੀਸ਼ੀਅਲ ਤੇ ਵੀ ਦਿਖਾਊਂਗਾ ਵੀ ਕਿਆ ਆਊਟ ਕਿਵੇਂ ਹੋਈ ਹੈ ਤੇ ਕਿਹੜੀਆਂ ਕਿਹੜੀਆਂ ਨਿਕਲੀ ਆ। ਤਾਂ ਇਹ ਤੁਸੀਂ ਕੀ ਹੈ ਜੀ, ਪੋਸਟਾਂ ਦੇ ਅੰਡਰ ਕੀ ਹੈ ਜੀ, ਲੱਗ ਸਕਦੇ ਹੋ ਕਾਂਸਟੇਬਲ। ਸੋ ਅਫੀਸ਼ੀਅਲ ਜੇ ਆਪਾਂ ਐਡਵਰਟਾਈਜ਼ਮੈਂਟ ਦੀ ਗੱਲ ਕਰੀਏ, ਅਕਤੂਬਰ ਦੋ ਹਜ਼ਾਰ ਪੱਚੀ 'ਚ ਇਹ ਖੋਲ ਦੇਣਗੇ ਪੋਰਟਲ ਤੇ ਨਵੰਬਰ ਦੋ ਹਜ਼ਾਰ ਪੱਚੀ ਨੂੰ ਕੀ ਹੈ, ਕਲੋਜ਼ਿੰਗ ਡੇਟ ਆ। ਜੇ ਐਗਜ਼ਾਮ ਦੀ ਗੱਲ ਕਰੀਏ, ਦੋ ਹਜ਼ਾਰ ਛੱਬੀ ਚ ਹੋਊਗਾ, ਤੁਹਾਡੇ ਕੋਲ ਟਾਈਮ ਹੈਗਾ ਬਹੁਤ, ਯਾਨੀ ਕਿ ਜਨਵਰੀ ਤੇ ਫਰਵਰੀ ਦੇ ਵਿੱਚ ਤੁਹਾਡਾ ਕੀ ਐਗਜ਼ਾਮ ਲਿਆ ਜਾਊਗਾ, ਠੀਕ ਹੈ। ਪ੍ਰੀਵੀਅਸ ਈਅਰ ਦੀ ਐਗਜ਼ਾਮ ਵੈਕੈਂਸੀ ਦੀ ਗੱਲ ਕਰੀਏ, ਤੁਹਾਡੇ ਸਾਹਮਣੇ ਹੀ ਦੇਖ ਲਓ, ਤਰਵੰਜਾ ਹਜ਼ਾਰ ਛੇ ਸੌ ਨੱਬੇ, ਯਾਨੀ ਕਿ ਲਗਭਗ ਜੇ ਆਪਾਂ ਗੱਲ ਕਰੀਏ ਚੁਰੰਜਾ ਹਜ਼ਾਰ ਦੇ ਅਰਾਊਂਡ ਤੁਹਾਡੀ ਪੋਸਟਾਂ ਨਿਕਲੀਆਂ ਤੇ ਇਸ ਵਾਰ ਵੀ ਤੁਹਾਡੇ ਕੀ ਹੈ, ਪਚਵੰਜਾ ਤੋਂ ਲੈ ਕੇ ਸੱਠ ਦੇ ਅਰਾਊਂਡ ਤੁਹਾਡੀਆਂ ਕੀ ਪੋਸਟਾਂ ਨਿਕਲਣਗੀਆਂ। ਬਹੁਤ ਵੱਡਾ ਤੁਹਾਡੇ ਕੋਲ ਮੌਕਾ ਹੈਗਾ ਜੇ ਤੁਸੀਂ ਡਿਊਟੀ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਹਾਂਜੀ, ਸੋ ਹੁਣ ਆਪਾਂ ਜੇ ਅੱਗੇ ਗੱਲ ਕਰੀਏ ਇਹਦੇ Exam pattern ਦੀ, ਤਾਂ ਇਹਦੇ ਵਿੱਚ ਤੁਹਾਡੇ ਕੀ ਹੈ ਜੀ, ਜਨਰਲ ਇੰਟੈਲੀਜੈਂਸ ਨਾਲ ਤੁਹਾਡੇ ਕੀ ਰੀਜ਼ਨਿੰਗ ਹੈ, ਵੀਹ ਕੁਐਸਚਨ ਆਉਣਗੇ ਤੁਹਾਡੇ, ਜਿਹਦੇ ਵਿੱਚ ਹਰ ਇੱਕ ਕੁਐਸਚਨ ਦੀ ਜਿਹੜੀ ਆ ਵੇਟੇਜ ਆ ਦੋ ਮਾਰਕਸ ਦੀ ਰਹੂਗੀ, ਚਾਲੀ ਦੇ ਇਹ ਹੋਗੇ। ਉਸ ਤੋਂ ਇਲਾਵਾ ਜਨਰਲ ਨੌਲੇਜ ਨਾਲ ਜਨਰਲ ਅਵੇਅਰਨੈਸ ਵੀਹ ਕੁਐਸਚਨ ਇਹ ਹੋਗੇ, ਯਾਨੀ ਕਿ ਚਾਲੀ ਦੇ ਮਾਰਕਸ ਤੇ ਇਹ ਹੋਗੇ। ਟੋਟਲ ਟਾਈਮ ਤੁਹਾਨੂੰ ਮਿਲੂਗਾ ਜੀ ਇੱਕ ਘੰਟੇ ਦਾ, ਯਾਨੀ ਕਿ ਸੱਠ ਮਿੰਟ ਤੁਹਾਨੂੰ ਦਿੱਤਾ ਜਾਊਗਾ। ਇਸ ਤੋਂ ਇਲਾਵਾ ਥਰਡ ਦੀ ਗੱਲ ਕਰੀਏ, ਐਲੀਮੈਂਟਰੀ ਮੈਥਮੈਟਿਕਸ ਆਊਗਾ ਤੁਹਾਨੂੰ, ਠੀਕ ਹੈ, ਜਿਹਦੇ ਵਿੱਚ ਵੀਹ ਕੁਐਸਚਨ ਹੋਣਗੇ ਤੇ ਚਾਲੀ ਦਾ ਇਹ ਹੋ ਗਿਆ। ਉਸ ਤੋਂ ਬਾਅਦ ਇੰਗਲਿਸ਼ ਜਾਂ ਹਿੰਦੀ, ਉਹਦੇ ਵੀਹ ਆਉਣਗੇ ਤੇ ਜਿਹਦੇ ਜਿਹੜੇ ਮਾਰਕਸ ਹੋਣਗੇ ਚਾਲੀ ਹੋਣਗੇ, ਯਾਨੀ ਕਿ ਇੱਕ ਸੌ ਸੱਠ ਦਾ ਟੋਟਲ ਕੀ ਹੈ ਤੁਹਾਡਾ ਕੀ ਹੈ ਜੀ ਐਗਜ਼ਾਮ ਰਹਿਣ ਵਾਲਾ, ਠੀਕ ਹੈ ਜੀ। ਤੇ ਇਹਦੇ ਲਈ ਤੁਹਾਨੂੰ ਇੱਕ ਘੰਟੇ ਦਾ ਸਮਾਂ ਦਿੱਤਾ ਜਾਊਗਾ, ਠੀਕ ਹੈ ਜੀ। ਹੁਣ ਆਪਾਂ ਅਫੀਸ਼ੀਅਲ ਕੈਲੰਡਰ ਦੀ ਗੱਲ ਕਰੀਏ ਤਾਂ ਕਿਹੜੀਆਂ ਕਿਹੜੀਆਂ ਵੱਖ-ਵੱਖ ਮਤਲਬ ਕਿ ਇਹਦੇ ਐਗਜ਼ਾਮ ਆਉਣ ਵਾਲੇ ਆ ਜਾਂ ਜੋ ਐਡਵਰਟਾਈਜ਼ਮੈਂਟ ਇਹਨਾਂ ਨੇ ਰਿਲੀਜ਼ ਕੀਤੀਆਂ। ਜਿਵੇਂ ਦੇਖੋ, ਇਹਨਾਂ ਦਾ ਹਜੇ ਤੱਕ ਕੋਈ ਦਿੱਤਾ ਨਹੀਂ, ਬਟ ਡੇਟ ਆਫ ਐਗਜ਼ਾਮ ਦਿੱਤੀ ਹੋਈ ਹੈ। ਜਿਵੇਂ for example J S A L D C grade ਆ, ਠੀਕ ਹੈ, ਜਿਹੜੇ ਡਿਪਾਰਟਮੈਂਟ ਕੰਪੀਟੀਟਿਵ ਐਗਜ਼ਾਮੀਨੇਸ਼ਨ ਆ, ਤਾਂ ਇਹਦੇ ਵਿੱਚ ਤਾਂ ਇਹਨਾਂ ਨੇ ਅੱਠ ਜੂਨ ਦੋ ਹਜ਼ਾਰ ਪੱਚੀ ਕਹਿਤਾ ਵੀ ਉਦੋਂ ਪੇਪਰ ਲਵਾਂਗੇ। ਉਸ ਤੋਂ ਬਾਅਦ ਜਿਵੇਂ ਐਸਐਸਏ ਆ, ਯੂਡੀਸੀ ਗ੍ਰੇਡ ਦਾ, ਇਹਨਾਂ ਵਿੱਚ ਵੀ ਹਜੇ ਤੱਕ ਇਹਨਾਂ ਨੇ ਕੋਈ ਵੀ ਮਤਲਬ ਐਸੇ ਕੋਈ ਡੇਟ ਦਿੱਤੀ ਨਹੀਂ, ਬਟ ਇਹਨਾਂ ਪੇਪਰ ਦੇਤਾ ਵੀ ਅੱਠ ਜੂਨ ਨੂੰ ਲਿਆ ਜਾਊਗਾ। ਇਸ ਤੋਂ ਇਲਾਵਾ ਅਗਲਾ ਵੀ ਏਐਸਓ ਗ੍ਰੇਡ ਦਾ ਜਿਹੜਾ ਹੈਗਾ ਡਿਪਾਰਟਮੈਂਟ ਕੰਪੀਟੀਟਿਵ ਦਾ, ਉਹ ਵੀ ਇਹਨਾਂ ਨੇ ਕਹਿਤਾ ਵੀ ਅੱਠ ਜੂਨ ਦੋ ਹਜ਼ਾਰ ਪੱਚੀ ਨੂੰ ਅਸੀਂ ਕੀ ਆ ਕੰਡਕਟ ਕਰਵਾਵਾਂਗੇ। ਹੁਣ ਅਗਲੀ ਗੱਲ, ਸਿਲੈਕਸ਼ਨ ਪੋਸਟ ਯਾਦ ਰੱਖ ਲਓ, ਸਿਲੈਕਸ਼ਨ ਪੋਸਟ ਐਗਜ਼ਾਮੀਨੇਸ਼ਨ ਦਾ ਕਹਿ ਰਹੇ ਆ ਵੀ ਉਹ ਅਸੀਂ ਦੋ, ਆਹ ਦੇਖ ਲਓ ਧਿਆਨ ਨਾਲ, ਸਾਰੇ ਜਿਹੜੇ ਵੀ ਹੈਗੇ ਆ ਇਹ ਜੂਨ ਚ ਆ ਰਹੀ, ਤਾਂ ਜੂਨ ਵਿੱਚ ਤੁਹਾਡੇ ਕੋਲ ਬਹੁਤ ਜ਼ਿਆਦਾ ਬੰਪਰ ਆ ਰਿਹਾ ਪੋਸਟ ਦਾ। ਇਹ ਕਹਿ ਰਹੇ ਵੀ ਦੋ ਦੋ ਤੋਂ ਅਸੀਂ ਸ਼ੁਰੂ ਕਰ ਦਾਂਗੇ, ਜੂਨ ਤੋਂ ਤੇਈ ਤੱਕ ਹੋਊਗੀ। ਤੇ ਜੇ ਅਸੀਂ ਡੇਟ ਦੀ ਐਗਜ਼ਾਮ ਦੀ ਗੱਲ ਕਰੀਏ, ਕਰੀਏ ਵੀ ਚੌਵੀ ਜੁਲਾਈ ਤੋਂ ਲੈ ਕੇ ਚਾਰ ਅਗਸਤ ਦੋ ਹਜ਼ਾਰ ਪੱਚੀ ਨੂੰ ਅਸੀਂ ਐਗਜ਼ਾਮ ਲੈ ਲਾਂਗੇ। ਸਟੈਨੋਗ੍ਰਾਫਰ ਦੇ ਗ੍ਰੇਡ ਸੀ ਦੀ ਗੱਲ ਕਰੀਏ, ਠੀਕ ਹੈ, ਤੇ ਡੀ ਐਗਜ਼ਾਮੀਨੇਸ਼ਨ ਦੀ ਗੱਲ ਕਰੀਏ, ਤਾਂ ਇਹਦਾ ਵੀ ਜਿਹੜਾ ਕੰਪਿਊਟਰ ਬੇਸਡ ਟੈਸਟ ਹੋਊਗਾ, ਉਹ ਕਹਿ ਰਹੇ ਐਡਵਰਟਾਈਜ਼ਮੈਂਟ ਅਸੀਂ ਕਰਾਂਗੇ ਪੰਜ ਜੂਨ ਨੂੰ, ਛੱਬੀ ਜੂਨ ਤੱਕ ਤੁਹਾਡੀ ਕਲੋਜ਼ ਹੋ ਜਾਊਗੀ ਤੇ ਪੇਪਰ ਤੁਹਾਡਾ ਛੇ ਅਗਸਤ ਤੋਂ ਲੈ ਕੇ ਗਿਆਰਾਂ ਅਗਸਤ ਦੇ ਵਿੱਚ ਵਿੱਚ ਤੁਹਾਡਾ ਕੀ ਆ ਕੰਡਕਟ ਕਰਵਾਇਆ ਜਾਊਗਾ। ਇਸ ਤੋਂ ਬਾਅਦ ਕੰਬਾਈਨਡ ਹਿੰਦੀ ਟਰਾਂਸਲੇਟਰ ਐਗਜ਼ਾਮੀਨੇਸ਼ਨ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਡਾ ਕੀ ਹੈ ਸੇਮ ਡੇਟ ਰਹਿਣ ਵਾਲੀ ਹੈ ਜੀ, ਸੇਮ, ਠੀਕ ਹੈ, ਜਿਵੇਂ ਆਪਾਂ ਉੱਪਰ ਪੜਿਆ, ਬਟ ਪੇਪਰ ਇਹਦਾ ਕੀ ਆ ਇੱਕੋ ਦਿਨ ਬਾਰਾਂ ਅਗਸਤ ਦੋ ਹਜ਼ਾਰ ਪੱਚੀ ਦਾ ਕਹਿ ਰਹੇ ਆ ਇਹ ਲਿਆ ਜਾਊਗਾ, ਠੀਕ ਹੈ ਜੀ। ਸੋ ਇਹ ਅੱਗੇ ਜੇ ਆਪਾਂ ਗੱਲ ਕਰੀਏ, ਹੁਣ ਆਹ ਕਹਾਣੀ ਹੈ ਜੀ ਮੇਨ ਜਿਹੜੀ ਆਪਾਂ ਕੀਤੀ ਆ। ਆਹ ਦੇਖ ਲਓ, C G L, ਠੀਕ ਹੈ, C P O, ਉਸ ਤੋਂ ਬਾਅਦ C H S L, M T S, ਠੀਕ ਹੈ। ਸੋ ਆਹ ਟੌਪ ਲੈਵਲ ਦੀ ਜਿਹੜੀਆਂ ਨੇ ਕਰਵਾਈਆਂ ਜਾਂਦੀਆਂ, ਇਹ ਸਾਰੇ ਤੁਹਾਨੂੰ ਕੀ ਆ ਜੂਨ ਵਿੱਚ ਨਿਕਲੂਗਾ। ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਵੀ ਡੇਟ ਕਿਹੜੀ ਕਿਹੜੀ ਨਿਕਲਣ ਵਾਲੀ ਆ, ਤਾਂ ਤੁਹਾਡੇ ਸਾਹਮਣੇ ਆ ਵੀ ਦੇਖੋ ਇਹਨਾਂ ਨੇ ਰਿਲੀਜ਼ ਕੀਤਾ। ਤਾਂ ਪੇਪਰ ਵੀ ਤੁਹਾਡੇ ਕੀ ਆ ਜੀ ਆ ਸਤੰਬਰ ਦੇ ਜਿਹੜੇ ਰਾਉਂਡ ਤੁਹਾਡੇ ਕੀ ਆ ਜੀ, ਜ਼ਿਆਦਾਤਰ ਤੁਹਾਡੇ ਪੇਪਰ ਦੇਖੋ ਸਤੰਬਰ ਦੇ ਰਾਉਂਡ ਆ ਰਹੇ ਆ, ਠੀਕ ਹੈ, ਜ਼ਿਆਦਾਤਰ ਜਾਂ ਅਕਤੂਬਰ ਦੇ ਵਿੱਚ ਆ ਰਹੇ ਆ, ਯਾਨੀ ਕਿ ਤੁਹਾਡੇ ਕੋਲ ਇੰਨਾ ਸਮਾਂ ਹੈਗਾ। ਟੌਪ ਲੈਵਲ ਜਿਹੜੀਆਂ ਪੋਸਟਾਂ ਹੈਗੀਆਂ, ਜਿਵੇਂ ਆ ਦੇਖੋ ਸਬ ਇੰਸਪੈਕਟਰ ਦਿੱਲੀ ਪੁਲਿਸ ਜਾਂ Central Armed Police Force Examination ਆ, ਇਹਨਾਂ ਸਾਰਿਆਂ ਦੇ ਜੂਨ ਵਿੱਚ ਕੀ ਆ ਸ਼ੁਰੂ ਹੋ ਜਾਣੀ ਆ। ਯਾਨੀ ਕਿ ਤੁਹਾਡਾ ਜਿਹੜਾ ਸਿਸਟਮ ਆ ਉਹ ਪੰਜ ਤੋਂ ਸ਼ੁਰੂ ਹੋ ਗਿਆ ਜੀ, ਬਾਅਦ ਚ ਸਿਲਸਿਲਾ ਚੱਲਦਾ ਹੀ ਰਹਿਣਾ, ਠੀਕ ਹੈ। ਇਸ ਤੋਂ ਇਲਾਵਾ ਜੂਨੀਅਰ ਇੰਜੀਨੀਅਰ ਦੀ ਗੱਲ ਕਰੀਏ ਆਪਾਂ, ਉਹ ਵੀ ਤੁਹਾਡਾ ਤੀਹ ਜਿਹੜੀ ਜੂਨ ਆ ਉਦੋਂ ਇਹ ਕੀ ਆ ਐਡਵਰਟਾਈਜ਼ਮੈਂਟ ਕਰ ਦੇਣਗੇ ਤੇ ਇੱਕੀ ਜੁਲਾਈ ਤੱਕ ਰਹੂਗੀ। ਤਾਂ ਪੇਪਰ ਸਤਾਈ ਅਕਤੂਬਰ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ ਤੁਹਾਡਾ ਕੀ ਆ ਜੀ ਲਿਆ ਜਾਊਗਾ। ਇਸ ਤੋਂ ਇਲਾਵਾ ਕਾਂਸਟੇਬਲ ਜੇ ਆਪਾਂ ਗੱਲ ਕਰੀਏ ਡਰਾਈਵਰ ਦੀ, ਮੇਲ ਜਿਹੜਾ ਹੈਗਾ ਦਿੱਲੀ ਪੁਲਿਸ ਵਿੱਚ, ਉਹ ਤੁਹਾਡਾ ਜੁਲਾਈ ਸਤੰਬਰ ਤੱਕ ਕਹਿ ਰਹੇ ਵੀ ਅਸੀਂ ਐਡਵਰਟਾਈਜ਼ਮੈਂਟ ਦੇਵਾਂਗੇ ਤੇ ਕਲੋਜ਼ਿੰਗ ਡੇਟ ਜੁਲਾਈ ਸਤੰਬਰ ਦੋ ਹਜ਼ਾਰ ਪੱਚੀ ਰਹੂਗੀ, ਕੋਈ ਡੇਟ ਮੈਂਸ਼ਨ ਨਹੀਂ ਕੀਤੀ। ਪੇਪਰ ਕਹਿ ਰਿਹਾ ਨਵੰਬਰ ਦਸੰਬਰ ਦੋ ਹਜ਼ਾਰ ਪੱਚੀ ਚ ਲਿਆ ਜਾਊਗਾ। ਸੋ ਬਹੁਤ ਜ਼ਿਆਦਾ ਬੰਪਰ ਆ, ਆ ਥੋੜੀ ਨਿਗਾਹ ਮਾਰ ਲਓ ਵੀ ਜਿਹੜਾ ਹੈਗਾ ਸੀਜੀਐਲ ਹੋ ਗਿਆ, ਸੀਪੀਓ ਚ ਆ ਗਿਆ, ਸਬ ਇੰਸਪੈਕਟਰ ਆ ਗਿਆ, ਆਪਾਂ C H S L ਆਪਾਂ ਕੀਤਾ, ਮਲਟੀਟਾਸਕਿੰਗ ਆ ਗਿਆ, ਇਹ ਸਾਰਿਆਂ ਦੇ ਪੇਪਰ ਦੇਖ ਲਓ ਤੁਹਾਡਾ ਕੀ ਹੈ ਨੌ ਜੂਨ ਤੋਂ ਸ਼ੁਰੂ ਹੋ ਜਾਊਗਾ ਸਿਸਟਮ ਐਡਵਰਟਾਈਜ਼ਮੈਂਟ ਦਾ, ਛੱਬੀ ਤੱਕ ਸਿਲਸਿਲਾ ਚੱਲੂਗਾ ਜੀ, ਠੀਕ ਹੈ ਜੀ। ਸੋ ਅਗਲੀ ਗੱਲ, ਨੈਕਸਟ ਦੇਖੋ, ਲਾਸਟ ਜੇ ਆਪਾਂ ਗੱਲ ਕਰੀਏ ਹੈੱਡ ਕਾਂਸਟੇਬਲ ਦੇਖ ਲਓ ਜੀ, ਮਿਨਿਸਟਰੀ ਵਾਲੇ ਵਿੱਚ ਬਹੁਤ ਖਾਸ ਆ। ਇਹ ਵੀ ਜੁਲਾਈ ਸਤੰਬਰ ਤੁਹਾਡੀ ਨੋਟੀਫਿਕੇਸ਼ਨ ਰਿਲੀਜ਼ ਹੋ ਜੂਗੀ, ਜਿਹੜਾ ਪੇਪਰ ਤੁਹਾਡਾ ਨਵੰਬਰ ਦਸੰਬਰ ਦੋ ਹਜ਼ਾਰ ਪੱਚੀ ਵਿੱਚ ਲਿਆ ਜਾਊਗਾ। ਇਸ ਤੋਂ ਇਲਾਵਾ ਹੈੱਡ ਕਾਂਸਟੇਬਲ ਦੇਖੋ, wireless operator, tele printer operator, ਇਹ ਸਾਰੇ ਜਿੰਨੇ ਵੀ ਦਿੱਲੀ ਪੁਲਿਸ ਵਿੱਚ ਹੈਗੇ ਆ, ਇਹ ਸਾਰੀ ਤੁਹਾਡੀ ਫਿਰ ਸੇਮ ਜੁਲਾਈ ਸਤੰਬਰ ਜਿਹੜਾ ਫਾਰਮ ਖੋਲ ਦੇਣੇ ਆ, ਜੁਲਾਈ ਸਤੰਬਰ ਦੋ ਹਜ਼ਾਰ ਪੱਚੀ ਚ ਕਲੋਜ਼ ਹੋ ਜਾਊਗਾ। ਪੇਪਰ ਤੁਹਾਡਾ ਫਿਰ ਕਹਿ ਰਹੇ ਆ ਨਵੰਬਰ ਦਸੰਬਰ ਵਿੱਚ ਇਹਨਾਂ ਨੇ ਭਰਤੀ ਪੂਰੀ ਕਰ ਦੇਣੀ ਆ। ਤੇ ਹੁਣ ਆਪਾਂ ਗੱਲ ਕਰੀਏ ਕਾਂਸਟੇਬਲ ਦੀ ਐਗਜ਼ੈਕਟਿਵ ਵਿੱਚ ਮੇਲ ਫੀਮੇਲ ਦੋਵੇਂ, ਉਹ ਵੀ ਤੁਹਾਡਾ ਜੁਲਾਈ ਸਤੰਬਰ ਦੇ ਅਰਾਊਂਡ ਹੀ ਕਹਿ ਰਹੇ ਆ, ਯਾਨੀ ਕਿ ਜੁਲਾਈ ਸਤੰਬਰ ਹੁਣ ਅਗਲੀ ਆ ਗਿਆ, ਜੁਲਾਈ ਸਤੰਬਰ ਦੇ ਅਰਾਊਂਡ ਅਰਾਊਂਡ ਇਹ ਤੁਹਾਡੀ ਕੀ ਹੈ ਨੋਟੀਫਿਕੇਸ਼ਨ ਰਿਲੀਜ਼ ਕਰ ਦੇਣਗੇ। ਪੇਪਰ ਸੇਮ ਹੀ ਕਹਿ ਰਹੇ ਆ ਨਵੰਬਰ ਦਸੰਬਰ ਚ ਹੋਊਗਾ। ਹੁਣ ਸੀ ਗ੍ਰੇਡ ਦਾ ਜਿਹੜਾ ਸਟੈਨੋਗ੍ਰਾਫਰ ਆ, ਜਿਹੜੇ ਲਿਮਟਿਡ ਡਿਪਾਰਟਮੈਂਟ ਆ, ਜਿਨ੍ਹਾਂ ਦੇ ਕੋਈ ਕੁਆਲੀਫਿਕੇਸ਼ਨ ਸਪੈਸੀਫਿਕ ਹੁੰਦੀ ਆ, ਉਹ ਵੀ ਕਹਿ ਰਿਹਾ ਪੇਪਰ ਵਨ ਜਿਹੜਾ ਕੀ ਆ ਜੁਲਾਈ ਸਤੰਬਰ ਪਹਿਲਾਂ ਅਸੀਂ ਰਿਲੀਜ਼ ਕਰਾਂਗੇ ਡੇਟ, ਅਗਸਤ ਨਵੰਬਰ ਦੋ ਹਜ਼ਾਰ ਪੱਚੀ ਤੱਕ ਅਸੀਂ ਕਲੋਜ਼ ਰੱਖਾਂਗੇ ਤੇ ਜਿਹੜਾ ਪੇਪਰ ਆ ਤੁਹਾਡਾ ਦੋ ਹਜ਼ਾਰ ਛੱਬੀ ਦੀ ਜਨਵਰੀ ਫਰਵਰੀ ਵਿੱਚ ਲਿਆ ਜਾਊਗਾ। ਇਸ ਤੋਂ ਇਲਾਵਾ ਆ ਹੁਣ ਮੇਨ ਆ ਜੀਡੀ ਦਾ ਜੀ, ਜਿਹਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਛਪੰਜਾ ਹਜ਼ਾਰ ਦੇ ਰਾਉਂਡ ਤੁਹਾਡੀ ਪੋਸਟਾਂ ਨਿਕਲੀਆਂ। ਅਕਤੂਬਰ ਪੱਚੀ ਤੁਹਾਡੀ ਨੋਟੀਫਿਕੇਸ਼ਨ ਆ ਜਾਣੀ ਆ, ਨਵੰਬਰ ਤੱਕ ਤੁਹਾਨੂੰ ਦੇਖਣਗੇ, ਜਨਵਰੀ ਫਰਵਰੀ ਦੋ ਹਜ਼ਾਰ ਛੱਬੀ ਦਾ ਤੁਹਾਡਾ ਕੀ ਹੈ ਜੀ ਪੇਪਰ ਕੰਡਕਟ ਕਰਾਇਆ ਜਾਊਗਾ। ਇਸ ਤੋਂ ਇਲਾਵਾ ਜੇਐਸ ਹੈ ਤੇ ਐਲਡੀਐਸ ਗ੍ਰੇਡ ਦੇ ਹੈਗੇ ਆ, ਇਹ ਵੀ ਤੁਹਾਡਾ ਜਨਵਰੀ ਛੱਬੀ 'ਚ ਜਿਹੜਾ ਨੋਟੀਫਿਕੇਸ਼ਨ ਰਿਲੀਜ਼ ਹੋਊਗਾ, ਜਨਵਰੀ ਫਰਵਰੀ ਛੱਬੀ ਤੱਕ ਕਲੋਜ਼ਿੰਗ ਡੇਟ ਆ ਤੇ ਮਾਰਚ ਜਿਹੜੀ ਦੋ ਹਜ਼ਾਰ ਛੱਬੀ ਆ ਤੁਹਾਡਾ ਕੀ ਆ ਐਗਜ਼ਾਮ ਲਿਆ ਜਾਊਗਾ। ਫਿਰ ਆ ਗਿਆ ਜੀ ਐਸਐਸਏ ਯੂਡੀਸੀ ਗ੍ਰੇਡ, ਇਹਦੇ ਵਿੱਚ ਆਪਾਂ ਡਿਪਾਰਟਮੈਂਟਲ ਦੀ ਗੱਲ ਕਰੀਏ ਕੰਪੀਟੀਟਿਵ ਐਗਜ਼ਾਮ ਦੀ, ਇਹ ਵੀ ਜਨਵਰੀ ਛੱਬੀ ਆ, ਅਗਲਾ ਵੀ ਜਨਵਰੀ ਛੱਬੀ ਆ, ਯਾਨੀ ਕਿ ਸੇਮ ਜਨਵਰੀ ਜਿਹੜਾ ਛੱਬੀ ਆ ਉਹ ਤੁਹਾਡਾ ਕੀ ਆ ਜੀ ਐਡਵਰਟਾਈਜ਼ਮੈਂਟ ਰਿਲੀਜ਼ ਕਰ ਦੇਣਗੇ ਤੇ ਜਿਹੜਾ ਮਾਰਚ ਛੱਬੀ ਤੱਕ ਇਹ ਕਹਿ ਰਹੇ ਵੀ ਅਸੀਂ ਪੇਪਰ ਖੋਲਾਂਗੇ। ਉਸ ਤੋਂ ਬਾਅਦ ਦੇਖੋ ਜੀ ਏਐਸਓ, ਏਐਸਓ ਜਿਹੜਾ ਹੈਗਾ ਬਹੁਤ ਟੌਪ ਲੈਵਲ ਦਾ ਹੈਗਾ, ਠੀਕ ਹੈ ਜੀ, ਜਿਹੜਾ ਐਕਸਟਰਨਲ ਮਿਨਿਸਟਰੀ ਵਿੱਚ ਹੈਗਾ। ਬੇਸਿਕਲੀ ਇਹ ਵੀ ਕੀ ਆ ਛੱਬੀ ਜਨਵਰੀ ਤੋਂ ਲੈ ਕੇ ਤੁਹਾਡੀ ਕੀ ਹੈ ਨੋਟੀਫਿਕੇਸ਼ਨ ਰਿਲੀਜ਼ ਹੋ ਜਾਊਗੀ, ਜਨਵਰੀ ਫਰਵਰੀ ਦੋ ਹਜ਼ਾਰ ਛੱਬੀ ਤੱਕ ਇਹ ਕੀ ਹੈ ਜੀ ਕਲੋਜ਼ਿੰਗ ਡੇਟ ਆ ਤੇ ਪੇਪਰ ਸੇਮ ਤੁਹਾਡਾ ਕੀ ਹੈ ਜੀ ਮਾਰਚ ਛੱਬੀ ਤੱਕ ਕੀ ਹੈ ਕੰਡਕਟ ਹੋ ਜਾਊਗਾ, ਠੀਕ ਹੈ। ਸੋ ਜਿੰਨੇ ਵੀ ਆਪਾਂ ਪੜ੍ਹੇ ਆ ਜੀ ਇਹ ਬਹੁਤ ਟੌਪ ਲੈਵਲ ਦੇ ਆ, ਜਿਵੇਂ ਆਪਾਂ ਸੀਜੀਐਲ ਦੀ ਗੱਲ ਕੀਤੀ ਆ, C H S L ਦੀ ਗੱਲ ਕੀਤੀ ਆ, C P O ਦੀ ਗੱਲ ਕੀਤੀ ਆ, M T S ਦੀ ਗੱਲ ਕੀਤੀ ਆ, S S C G D ਦੀ ਗੱਲ ਕੀਤੀ ਆ, ਤਾਂ ਮੈਂ ਤੁਹਾਨੂੰ ਪੈਟਰਨ ਵੀ ਦੱਸਿਆ ਤੇ ਇਸ ਦੇ ਨਾਲ ਮੈਂ ਤੁਹਾਨੂੰ ਜਿਹੜੀ ਕੈਲੰਡਰ ਦੀ ਡੇਟ ਆ ਟੈਂਟੇਟਿਵ ਉਹ ਵੀ ਦੱਸੀ ਆ। ਤਾਂ ਸਾਡੇ ਨਾਲ ਤਿਆਰੀ ਕਰਨ ਵਾਸਤੇ ਤੁਸੀਂ ਜੁੜ ਸਕਦੇ ਹੋ, ਆਫਲਾਈਨ ਤਿਆਰੀ ਵੀ ਤੁਸੀਂ ਕਰ ਸਕਦੇ ਹੋ। ਆਫਲਾਈਨ ਤਿਆਰੀ ਕਰਨ ਵਾਸਤੇ ਜੋ ਸਾਡਾ ਐਡਰੈਸ ਹੈਗਾ ਡੀਸੀ ਆਫਿਸ ਰੋਡ ਸ਼੍ਰੀ ਮੁਕਤਸਰ ਸਾਹਿਬ, ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਹਾਂ, ਜੇਕਰ ਤੁਸੀਂ ਘਰ ਬੈਠੀ ਤਿਆਰੀ ਕਰਨਾ ਚਾਹੁੰਦੇ ਹੋ, ਆਨਲਾਈਨ ਕਰਨਾ ਚਾਹੁੰਦੇ ਹੋ, ਤਾਂ ਸਾਡੇ ਕੋਲ ਜਿਹੜਾ ਪਲੇਟਫਾਰਮ ਹੈਗਾ Tru Ways ਆ ਐਪ ਆ, ਤੁਸੀਂ ਡਾਊਨਲੋਡ ਕਰੋਗੇ। ਅਗਰ ਤੁਹਾਡੇ ਕੋਲ ਐਂਡਰੋਇਡ ਫੋਨ ਨਹੀਂ ਹੈਗਾ, ਆਈਫੋਨ ਯੂਜ਼ਰ ਹੋ, ਤਾਂ ਤੁਸੀਂ ਕੀ ਆ ਜੀ K N Y M A B ਸਾਡੀ ਆਰਗੇਨਾਈਜੇਸ਼ਨ ਕੋਡ ਆ, ਇਹ ਫਿਲ ਕਰਨਾ ਹੈ ਤੁਸੀਂ ਆਹ ਡਾਊਨਲੋਡ ਕਰਨ ਤੋਂ ਬਾਅਦ ਮਾਈ ਇੰਸਟੀਚਿਊਟ ਦੀ ਐਪ, ਠੀਕ ਹੈ। ਤਾਂ ਤੁਸੀਂ ਸਾਡੇ ਨਾਲ ਜੋ ਆਪਦਾ ਸਫ਼ਰ ਚੁਣਿਆ ਹੋਊਗਾ ਤੁਸੀਂ ਕੀ ਆ ਉਹ ਸ਼ੁਰੂ ਕਰ ਸਕਦੇ ਹੋ ਤੇ ਪੂਰਾ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇ ਆਪਾਂ ਅੱਗੇ ਵਧੀਏ ਤਾਂ ਸਾਡੇ ਇੱਥੇ ਤੁਹਾਡੇ ਲਈ ਲਾਇਬ੍ਰੇਰੀ ਦੀ ਸੁਵਿਧਾ ਵੀ ਅਵੇਲੇਬਲ ਹੈਗੀ ਆ, ਜਿਹੜੇ ਤੁਸੀਂ ਕੀ ਆ ਜੀ ਇੱਥੇ ਬੈਠ ਕੇ ਤੁਸੀਂ ਆਪਣਾ ਬਹੁਤ ਸ਼ਾਂਤਮਈ ਤਰੀਕੇ ਨਾਲ ਤੁਸੀਂ ਆਪਦੀ ਕੀ ਹੈ ਤਿਆਰੀ ਕਰ ਸਕਦੇ ਹੋ। ਇੱਥੇ ਤੁਹਾਨੂੰ ਹਰ ਇੱਕ ਲੈਵਲ ਦੀ ਜਿਹੜੀ ਕਿਤਾਬ ਆ, ਤੁਹਾਨੂੰ ਕੀ ਹੈ ਪ੍ਰੋਵਾਈਡ ਕੀਤੀ ਜਾਊਗੀ, ਤੁਸੀਂ ਇਸ਼ੂ ਵੀ ਕਰਵਾ ਸਕਦੇ ਹੋ। ਪੂਰਾ ਡਿਸਪਲਿਨ ਦਾ ਇਹਦੇ ਧਿਆਨ ਰੱਖਿਆ ਜਾਂਦਾ। ਇਸ ਤੋਂ ਇਲਾਵਾ ਜਿਹੜੀ ਆਪਣੇ ਖਾਸੀਅਤ ਤੇ ਕੋਰਸ ਦੀ ਇਹ ਹੈਗੀ ਆ ਵੀ ਆਪਣਾ ਵੀਕਲੀ ਟੈਸਟ ਹੁੰਦਾ ਤੇ ਉਸ ਤੋਂ ਬਾਅਦ ਤੁਹਾਡੇ ਡਾਊਟ ਸੈਸ਼ਨ ਵੀ ਹੁੰਦੇ ਆ। ਤਾਂ ਤੁਸੀਂ ਆਪਦਾ ਜੋ ਸਫ਼ਰ ਜਾਰੀ ਰੱਖਣਾ ਤਾਂ ਉਹਨੂੰ ਪੂਰਾ ਵੀ ਕਰਨਾ, ਤਾਂ Tru Ways platform ਤੋਂ ਇਲਾਵਾ ਤੁਹਾਨੂੰ ਹੋਰ ਕੋਈ ਬੈਸਟ ਆਪਸ਼ਨ ਨਹੀਂ ਹੋਣੀ ਚਾਹੀਦੀ। Thank you so much ਜੀ।